ਆ ਲੰਪੀ ਸਕਿਨ ਜੀ ਆਈ ਸੀਗੀ ਤੇ ਲੈ ਮੇਰੇ ਘਰੇ ਜਾਨਵਰ ਖੜੇ ਸੀ, ਮੇਰੇ ਆਪਦੇ ਦੋ ਬਹਿੜਾਂ ਸੀ ਤੇ ਦੋਨਾਂ ਨੂੰ ਲੰਪੀ ਸਕਿਨ ਦੀ ਬਿਮਾਰੀ ਆਈ ਸੀ।
ਆਈ ਸੀ, ਹਾਂ ਹਾਂ।
ਤੇ ਮੈਂ ਦੀਨ ਧਰਮ ਨਾਲ ਕਹਿ ਸਕਦਾ, ਇੱਕ ਜਿੰਨੀ ਤੁਹਾਡੀ ਪਹੁੰਚ ਰੱਖ ਕੇ, ਸਾਂਭ ਕੇ, ਪਾਲ ਕੇ ਆਪਦੇ ਖੇਤਰ ਦੇ ਵਿੱਚ ਨਾਂ ਬਣਾ ਸਕਦੇ ਆ।
ਹੂੰ।
ਇਹ ਉਹ ਧੰਦਾ ਹੈ ਬਾਈ, ਇਹ ਧੰਦਾ ਹੀ ਸਸਤੇ ਤਰੀਕੇ ਦਾ, ਮਹਿੰਗਾ ਤਾਂ ਹੁਣ ਦੇ ਲੋਕ ਬਣਾਈ ਜਾਂਦੇ ਆ।
ਅੱਛਾ। ਹੂੰ। ਹਾਂ, ਹੁਣ ਕਹੀ ਜਾਂਦੇ ਲੋਕ ਕਿ ਬੱਕਰੀਆਂ ਖਾਂਦੀ ਬਾਹਲਾ, ਮਹਿੰਗੀ ਬਾਹਲੀ ਪੈਂਦੀ ਹੈ।
ਮਹਿੰਗਾ ਨਾ ਇਹਨੂੰ, ਜੇ ਇਹਦਾ ਹਾਂ ਇਹਨੂੰ ਸਮਝੋ, ਇਹਨੂੰ ਸਮਝੋ।
ਹੂੰ।
ਜੇ ਤੁਸੀਂ ਘਰੇ ਰੱਖ ਰਹੇ ਹੋ, ਮੈਂ ਨਹੀਂ ਕਹਿੰਦਾ ਵੀ ਕੋਈ ਬੰਦੇ ਕਹਿ ਜਾਂਦਾ ਯਾਰ ਸਾਡੀ ਬੱਕਰੀ ਤਾਂ ਬਾਈ ਘਰੇ ਰਹਿੰਦੀ ਹੈ ਬਾਹਰ ਚਰ ਕੇ। ਜੇ ਤੁਸੀਂ ਸਿੱਧੇ ਨਸਲਾਂ ਵੱਲ ਭੱਜੋਗੇ, ਮੈਂ ਕਹਿੰਦਾ ਵੀ ਨਸਲਾਂ ਤੇ ਕੰਮ ਕਰੋ, ਮੈਂ ਆਪ ਕਹਿੰਦਾ ਗਾ, ਪਰ ਇੱਕ ਜਮੇ ਅਣਜਾਣ ਮੱਧ ਮੁੱਧੀ ਬੰਦੇ ਹੁੰਦੇ ਆ ਹਨਾ, ਜਿਹੜੇ ਜਮੇ ਮਾਰੋਗੇ ਨਾ ਖੱਬਲ ਦੀਆਂ ਜੜਾਂ ਕੱਢੋਗੇ ਤਾਂ ਸਾਲ 2 ਸਾਲ ਲੱਗ ਜਾਂਦੇ ਆ, ਸਿੱਧੀ ਜੜ ਵੀ ਨਿਕਲਦੀ ਖੱਬਲ ਦੀ, ਉਹ ਵੀ ਦਵਾਈਆਂ ਮਾਰ ਮਾਰ ਨਿਕਲਦੀ ਆ।
ਹੂੰ। ਹੂੰ। ਸਹੀ ਗੱਲ ਹੈ। ਸਹੀ ਹੈ। ਸਹੀ ਹੈ। ਸਹੀ ਹੈ।
ਆ ਕੇ ਸੋਟੀ ਚੱਕ ਲਿਓ ਚੁੱਪ ਕਰਕੇ, 4-5 ਫੁੱਟ ਦੀ ਬੱਕਰੀਆਂ ਲੈ ਲਓ ਬੇਸ਼ੱਕ ਦੀ, ਮੈਂ ਗਾਰੰਟੀ ਦੇਣਾ ਘਾਟਾ ਪਾਉਂਦੀਆਂ ਹੀ ਨਹੀਂ।
ਮੈਂ ਤਾਂ ਲੱਗ
2 ਘੰਟੇ ਚੱਲੇ, 4 ਘੰਟੇ ਚੱਲੇ, ਜਮਾ ਖੁੱਲਾ ਲਾਈਵ ਚਲਾ ਦਾਂ, ਕੱਲਾ ਕੱਲਾ ਅੱਖਰ ਸਮਝਾ ਦਾਂਗੇ ਆਪਾਂ ਵੀ ਆਹ ਲਾਉਣਾ ਬਈ, ਆਹ ਪਹਾੜੀ ਫੜਦਾ, ਪਹਾੜੀ 'ਚ ਹੀ ਮੈਨੂੰ ਪੂਰਾ ਕਰਦੇ ਕੋਈ।
ਆਹ ਚੀਜ਼ ਹੈ।
ਪਹਾੜੀ ਜਿਹੜੀ ਬਰਬਰੀ ਬੱਕਰੀ ਕਹਿ ਦਿੰਦੇ ਆ, ਚੰਗੀ ਜਾਤ ਦੀ ਬੱਕਰੀ ਲੈਂਦੇ ਆ, ਸੂਣ ਵਾਲੀ ਮੇਲੇ 'ਚ ਜਾ ਕੇ ਪੁੱਛੋ ਮੇਲੇ ਵਾਲੀ ਤਾਂ। ਫਿਰ ਯਾਰ ਤੁਸੀਂ ਇੰਨੇ ਇੰਨੇ ਉੱਧਰੋਂ ਰੁਪਈਏ ਕਮਾ ਲਏ, ਅੱਜ ਤੁਸੀਂ ਕਹਿੰਦੇ ਵੀ ਅਸੀਂ ਆਪਦੇ ਵਤਨ ਵੱਲ ਆਉਂਦੇ ਆ, ਉੱਥੇ ਕੰਮ ਕਰੀਏ ਆਪਦੇ ਤੇ। ਫਿਰ ਲੋਕ ਤਾਂ ਬਾਹਰੋਂ ਯਾਰ 2-3 ਸਾਲ ਲਾ ਕੇ ਫੰਡ ਭੇਜਣ ਲੱਗ ਜਾਂਦੇ ਆ, ਕੋਈ ਲੰਗਰ 'ਚ ਫੰਡ ਪਾਉਂਦਾ ਹੈ, ਕੋਈ ਕਿਸੇ ਊਂ ਗੱਲਬਾਤ ਕਰਦਾ।
ਸਹੀ ਹੈ।
ਤੁਸੀਂ ਇੱਥੇ ਆ ਕੇ ਫਿਰ ਸੈਂਟਰ ਖੋਲੋ, ਤਕੜਾ ਟ੍ਰੇਨਿੰਗ ਸੈਂਟਰ, ਸਰਕਾਰ ਤੋਂ ਲੈ ਕੇ ਮਨਜ਼ੂਰੀ।
ਮਨਜ਼ੂਰੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਤੇ ਅੱਜ ਕਾਫੀ ਟਾਈਮ ਬਾਅਦ ਆਪਾਂ ਕਿਸੇ ਫਾਰਮ ਦੀ ਵੀਡੀਓ ਕਰਨ ਆਏ ਆ, ਤੇ ਕਾਫੀ ਟਾਈਮ ਬਾਅਦ ਤੁਸੀਂ ਮੇਰਾ ਫੇਸ ਵੀ ਦੇਖਿਆ ਹੋਊ ਮੋਬਾਈਲ ਤੇ, ਕਿਉਂਕਿ ਹੁਣ ਤੱਕ ਟ੍ਰੇਨਿੰਗਾਂ ਦੀ ਵੀਡੀਓ ਚੱਲੀ ਜਾਂਦੀਆਂ ਆਪਣੇ ਚੈਨਲ ਤੇ। ਤੇ ਅੱਜ ਇੱਕ ਖਾਸ ਬੰਦੇ ਕੋਲੇ ਲੈ ਕੇ ਆਏ ਤੁਹਾਡੇ ਕੋਲੇ, ਖਾਸ ਇਨਸਾਨ ਲਾ ਲਓ, ਮਾਹਰ ਲਾ ਲਓ, ਜਿਵੇਂ ਤੁਸੀਂ ਦੇਸੀ ਤਰੀਕਿਆਂ ਜੋ ਮੰਨਣਾ ਬਾਈ ਨੂੰ ਤੁਸੀਂ ਜਾਣਦੇ ਹੋ, ਇਹਦਾ ਆਪਦਾ ਹੀ ਬਾਈ ਦਾ ਚੈਨਲ ਹੈ ਰਾਜਵੀਰ ਮੱਟ ਦਾਦੂ ਦੇ ਨਾਂ ਤੇ। ਤੁਸੀਂ ਉਹਨੂੰ ਪਿਆਰ ਦੇ ਰਹੇ ਹੋ ਬਾਖੂਬ, ਤੇ ਹੋਰ ਪਿਆਰ ਦਿਓ, ਸ਼ੇਅਰ ਕਰਿਆ ਕਰੋ, ਦੇਖਿਆ ਕਰੋ, ਫੋਲੋ ਕਰਿਓ ਜੇ ਦੇਸੀ ਗੱਲਾਂ ਸਿੱਖਣੀਆਂ। ਤੇ ਰਾਜਵੀਰ ਮੱਟ ਦਾਦੂ ਆਪਣੇ ਨਾਲ ਇਹਨਾਂ ਦੇ ਪਿੰਡ ਮੱਟ ਦਾਦੂ ਚ ਆਏ ਹੋਏ ਆ। ਫਾਰਮ ਵਿੱਚ ਸ਼ਾਟ ਚੱਲੀ ਜਾਂਦੇ ਆ, ਸ਼ਾਟ ਦੇਖਿਓ ਸਾਰੇ ਸਾਰੇ ਫਾਰਮ ਦੇ ਸ਼ਾਟ ਲਾਵਾਂਗੇ ਵਿੱਚ ਲਏ ਹੋਏ ਆਪਾਂ। ਇਹਨਾਂ ਦਾ ਜਿਹੜਾ ਸੁਲਤਾਨ ਬੱਕਰਾ ਉਹਦੇ ਵੀ ਸ਼ਾਟ ਹੈ, ਬੱਚਿਆਂ ਦੇ ਸ਼ਾਟ ਹੈ, ਬੱਕਰੀਆਂ ਦੇ ਸ਼ਾਟ ਹੈ, ਸਾਰਾ ਕੁਝ ਹੈ। ਤੇ ਦੇਸੀ ਤਰੀਕੇ ਦੀਆਂ ਗੱਲਾਂ, ਠੇਠ ਗੱਲਾਂ ਜਿਹੜੀਆਂ ਕੌੜੀਆਂ ਤੇ ਸੱਚੀਆਂ ਹੁੰਦੀਆਂ, ਉਹ ਸੁਣਾਉਣੀਆਂ ਤੁਹਾਨੂੰ ਅੱਜ। ਵੀਡੀਓ ਭਾਵੇਂ 10 ਕੁ ਮਿੰਟਾਂ ਦੀ ਬਣਾਈਏ ਆਪਾਂ, 15 ਦੀ ਬਣਾਈਏ, ਪਰ ਜਿੰਨੀਆਂ ਗੱਲਾਂ ਕਰਾਂਗੇ ਐ ਖਰੀਆਂ ਸੁਣਾਂਗੇ ਅੱਜ, ਕਿਉਂਕਿ ਆਪਾਂ ਚਾਪਲੂਸੀਆਂ ਬਹੁਤ ਸੁਣ ਲਈਆਂ ਹੁਣ ਤੱਕ। ਤੇ ਅੱਜ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਇਹ ਜਿੰਨੇ ਵੀ Tiwana Farm channel ਦੇ ਨਾਲ ਜੁੜੇ ਆ ਬੰਦੇ, ਜਿੰਨੇ ਵੀ ਤੁਹਾਡੇ ਦਰਸ਼ਕ ਆ, ਸਾਰਿਆਂ ਨੂੰ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹ ਜੀ। ਤੇ ਰਾਜਵੀਰ ਬਾਈ, ਪਹਿਲਾਂ ਤਾਂ ਆਪਾਂ ਆਪਣੀ ਜਰਨੀ ਬਾਰੇ ਦੱਸੀਏ ਦਰਸ਼ਕਾਂ ਨੂੰ ਕਿ ਕਿੱਥੋਂ ਸਟਾਰਟ ਕਰਿਆ ਸੀ ਆਪਾਂ ਕੰਮ?
ਹਾਂਜੀ। ਸਟਾਰਟ ਤਾਂ ਬਾਈ ਬਸ ਪੜ੍ਹੇ ਲਿਖੇ ਪਹਿਲਾਂ ਹਨਾ, ਪੜ੍ਹੇ ਲਿਖੇ ਖੇਡਾਂ ਦੇ ਵਿੱਚ ਗਏ, ਫਿਰ ਚਲੋ ਉੱਥੇ ਨਹੀਂ ਕਿਸਮਤ ਨੇ ਸਾਥ ਦਿੱਤਾ, ਫਿਰ ਕੋਈ ਮਸ਼ੀਨੀ ਟੱਪੇ ਵਾਲੇ ਵਿੱਚ ਆਏ, ਖੇਤੀ ਦੇ ਵਿੱਚ ਆਏ ਹਨਾ। ਖੇਤੀ ਵੀ 20-20 ਕਿੱਲੇ ਠੇਕੇ ਤੇ ਲੈ ਕੇ, 10-10 ਕਿੱਲੇ, 5-5 ਕਿੱਲੇ ਠੇਕੇ ਤੇ ਲੈ ਕੇ ਕਰਦੇ ਰਹੇ।
ਠੀਕ ਹੈ।
ਜਦੋਂ ਉੱਥੇ ਵੀ ਆਪਣਾ ਨਹੀਂ ਇੰਨਾ ਚੱਲਿਆ ਵੀ ਜਿੰਨਾ ਜਿਹੜਾ ਆਪਣਾ ਰੁਤਬਾ ਸੀ ਕੰਮ ਕਰਨ ਦਾ, ਜਿੰਨੀ ਆਪਣੀ ਮਿਹਨਤ ਹੁੰਦੀ ਸੀਗੀ ਵੀ ਯਾਰ ਆਪਦਾ ਕੰਮ ਕਰਨਾ ਹਨਾ, ਵੀ ਕਿਸੇ ਦੇ ਥੱਲੇ ਲੱਗ ਕੇ ਕੰਮ ਨਹੀਂ ਕਰਨਾ ਗਾ।
ਠੀਕ ਹੈ।
ਤੇ ਸੋ ਜਿਵੇਂ ਆਪਾਂ ਠੇਕੇ ਤੇ ਜ਼ਮੀਨ ਲੈਂਦੇ ਹੈਗੇ, ਉਹ ਵੀ ਐਂ ਹੋ ਜਾਂਦਾ 6 ਮਹੀਨਾ ਬਾਅਦ ਕਿਸ਼ਤ ਮੰਗ ਲੈਂਦਾ, ਐਂ ਹੁੰਦਾ ਯਾਰ ਬੰਦਾ ਸਿਰ ਚੜ੍ਹ ਗਿਆ, ਆ ਗਿਆ ਬਸ ਸਿਰ ਚੜ੍ਹ ਕੇ।
ਹਾਂ, ਸਹੀ ਹੈ।
ਉਸ ਤੋਂ ਬਾਅਦ ਫਿਰ ਆਹ ਧੰਦੇ ਵੱਲ ਆਏ, ਮੈਂ ਚੱਲ ਵੀ ਕੋਈ ਫਾਰਮ ਕਰਦੇ ਆ, ਮੱਝਾਂ ਦਾ ਲਾ ਲਓ, ਝੋਟੇ ਘੋੜੀਆਂ ਦਾ ਲਾ ਲਓ, ਕੁੱਤਿਆਂ ਦਾ, ਕੋਈ ਵੀ ਲਾ ਲਓ ਤੁਸੀਂ।
ਹਾਂ ਹਾਂ,
ਫਿਰ ਆਪਾਂ ਸੈਟਅਪ ਜਿਹਾ ਬਣਾਇਆ ਆਪਦਾ।
ਠੀਕ ਹੈ।
ਉਦੋਂ ਕੋਈ ਸਿਸਟਮ ਨਹੀਂ ਸੀ ਵੀ ਆਪਾਂ ਬੱਕਰੀਆਂ ਦਾ ਕੰਮ ਕਰਨਾ। ਫਿਰ ਹਾਂ ਵੈਸੇ ਹੀ ਬਣਾ ਲਿਆ ਸੀ।
ਅੱਛਾ, ਵੈਸੇ ਹੀ ਬਣਾ ਲਿਆ ਸੀ।
ਇਹ ਤਾਂ ਮੇਰਾ ਪਿੰਡ ਵੀ ਜਾਣਦਾ, ਮੇਰੇ ਗਵਾਂਢੀ ਜਾਣਦੇ ਆ, ਮੇਰਾ ਘਰ, ਮੈਂ ਪਹਿਲਾਂ ਵੀ ਕਿਹਾ ਹੋਇਆ ਇਹ ਗੱਲਾਂ ਵੀ ਆਪਣੇ ਕੋਈ ਮਨ 'ਚ ਨਹੀਂ ਸੀ ਵੀ ਬੱਕਰੀਆਂ ਦਾ ਹੀ ਕਰਨਾ।
ਹੂੰ
ਚਲੋ ਮਹਾਰਾਜ ਨੇ ਸਬੱਬ ਬਣਾਇਆ, ਫਿਰ ਉਹ ਤੋਂ ਬਾਅਦ ਆਪਾਂ ਫਾਰਮ ਬਣਾਇਆ, 2-4 ਬੱਕਰੀਆਂ ਤੋਂ ਸਟਾਰਟ ਹੀ ਕੀਤਾ ਕੰਮ, ਬਾਹਲੇ ਕੋਈ ਪੈਸੇ ਨਹੀਂ ਲਾਏ।
ਹੂੰ
ਹਾਂ, ਇਹ ਬਿਲਡਿੰਗ ਦੇ ਪੈਸੇ ਆਪਾਂ ਜ਼ਰੂਰ 4-4.5 ਲੱਖ ਰੁਪਈਆ ਲਾਤਾ ਸੀਗਾ।
ਠੀਕ ਹੈ, ਓਕੇ।
ਫਿਰ ਇਸ ਖੇਤਰ 'ਚ ਆਏ ਹਾਂ ਆਪਾਂ।
ਤੇ ਜੇ ਹੁਣ ਆਪਾਂ ਗੱਲ ਕਰ ਲਈਏ, ਹੁਣ ਕਿੰਨੇ ਕੁ ਜਾਨਵਰ ਆਪਣੇ ਕੋਲ ਟੋਟਲ?
ਜਾਨਵਰ ਆਪਣੇ ਕੋਲੇ ਬਈ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਮੈਂ ਮੈਕਸੀਮਮ 25 ਤੋਂ 30 ਐਂਡ 35 ਬਸ ਇੰਨੇ ਕੁ ਜਾਨਵਰ ਰੱਖਦਾ।
ਹੂੰ ਠੀਕ ਹੈ, ਠੀਕ ਹੈ,
ਹੋ ਸਕੇ ਤਾਂ ਮੈਂ 25 ਰੱਖ ਦਾਂਗਾ, ਵੱਧ ਨਹੀਂ ਰੱਖਦਾ ਗਾ।
20।
ਬਸ 20 ਤੋਂ 25 ਵੱਡੇ ਜਾਨਵਰ 20 ਕੁ, 5-4 ਨਾਲ ਛੋਟੇ। ਤੇ ਜਦੋਂ 1.5-2 ਮਹੀਨੇ ਦਾ ਬੱਚਾ ਹੋ ਜਾਂਦਾ, ਉਹਦੀ ਆਪਾਂ ਸੇਲ ਕਰਦੇ ਹਾਂ। ਲੋਕਾਂ ਵਾਂਗੂ ਨਹੀਂ ਵੀ ਹਾਂ ਅੱਜ ਜੰਮਿਆ ਤੇ 4 ਰੁਪਏ ਮਿਲ ਗਏ ਤੇ ਆਪਾਂ ਦੇ ਤਾ, ਉਵੇਂ ਨਹੀਂ।
ਠੀਕ ਹੈ,
ਤਿਆਰ ਕਰਕੇ ਬੱਚਾ ਆਪਦੇ ਫਾਰਮ 'ਚੋਂ ਫੇਰ ਹੀ ਦਿੰਦੇ ਹਾਂ ਆਪਾਂ।
ਠੀਕ ਹੈ।
ਹਾਂ
ਤੇ ਜੇ ਹੁਣ ਆਪਾਂ ਬੱਕਰੀਆਂ ਦੀ ਦੇਖਭਾਲ ਦੀ ਗੱਲ ਕਰ ਲਈਏ, ਜਿਹੜਾ ਇਹ ਜਾਨਵਰ ਬੱਕਰੀ ਹੈ, ਬਿਮਾਰੀ ਪੱਖੋਂ ਕਿਵੇਂ ਹੈ, ਕਿੰਨਾ ਕੁ ਬਿਮਾਰ ਹੁੰਦਾ ਹੈ, ਜਾਂ ਇਹ ਗੱਲਾਂ ਹੀ ਆ ਲੋਕਾਂ ਦੀਆਂ ਨਵਿਆਂ ਨੂੰ ਭਰਮਾ ਰਹੇ ਆ ਵੀ ਇਹ ਬਿਮਾਰ ਹੁੰਦੀਆਂ, ਜਾਂ ਕੀ ਗੱਲਬਾਤ ਹੈ ਇਹ?
ਹਾਂਜੀ। ਯਾਰ ਇਹ ਨਾ ਪਤਾ ਕੀ ਗੱਲ ਆ, ਅਸਲ ਤਾਂ ਭੱਠਾ ਬਹਾ ਰੱਖਿਆ ਡਾਕਟਰੀ ਲਾਈਨ ਨੇ।
ਹੂੰ
ਜਿਹੜੇ ਬੰਦੇ ਤੁਰਦੇ ਫਿਰਦੇ ਡਾਕਟਰ ਬਣੀ ਜਾਂਦੇ ਆ, ਉਹਨਾਂ ਨੇ ਨਾ ਨਵੇਂ ਬੰਦਿਆਂ ਦੀ ਜਖਣਾ ਕੱਢ ਰੱਖੀ ਆ।
ਹਾਂ, ਠੀਕ ਹੈ।
ਹੁਣ ਮੈਂ ਪੇਜ ਬਣਾਇਆ ਆਪਦਾ, ਪਹਿਲਾਂ ਤੇਰੇ ਚੈਨਲ ਤੇ ਮੈਂ ਬੇਨਤੀ ਵੀ ਕਰਦਾ ਵੀ ਆਪਣਾ ਪੇਜ ਆ ਰਾਜਵੀਰ ਮੱਟ ਦਾਦੂ ਵਾਲਾ, ਉਹਨੂੰ ਵੀ ਤੁਸੀਂ ਫੋਲੋ ਕਰਿਓ।
ਹਾਂ, ਹੂੰ
ਆਪਣੇ ਕੋਲੇ ਆਹ ਗੱਲਾਂ ਤੁਹਾਨੂੰ ਦੇਸੀ ਤਰੀਕੇ ਨਾਲ ਹੀ ਸੁਣਨ ਨੂੰ ਮਿਲਣਗੀਆਂ।
ਠੀਕ ਹੈ।
ਉਹਨਾਂ ਨੇ ਨਾ ਭੱਠਾ ਕਿਵੇਂ ਵਾਹ ਰੱਖਿਆ ਤੈਨੂੰ ਮੈਂ ਦੱਸਦਾ ਵੀ ਲੋਕਾਂ ਨੂੰ ਆਏਂ ਨਹੀਂ ਕਹਿੰਦੇ ਵੀ ਤੁਸੀਂ ਪਹਿਲੀ ਪੌੜੀ ਚੜੋ, ਲੋਕਾਂ ਨੂੰ ਕਹਿੰਦੇ ਸਿੱਧੇ ਵਿਚਾਲੇ ਛਾਲ ਮਾਰੋ, ਭਾਵੇਂ ਅਗਲਾ ਮੂੰਹ ਤੇ ਮੂੰਹ ਡਿੱਗ ਪਏ।
ਹੂੰ ਸਹੀ ਗੱਲ ਹੈ।
ਯਾਰ ਬਿਮਾਰੀ ਮੈਨੂੰ ਐਂ ਦੱਸੋ ਕਿਹਦੇ 'ਚ ਨਹੀਂ ਆਉਂਦੀ?
ਹਾਂ
ਕੁੱਕੜਾਂ 'ਚ ਨਹੀਂ ਆਉਂਦੀ ਕਿ ਕੁੱਤਿਆਂ 'ਚ ਨਹੀਂ ਆਉਂਦੀ ਕਿ ਮੱਝਾਂ 'ਚ ਨਹੀਂ ਆਉਂਦੀ, ਕਿ ਹੁਣ ਜਿਵੇਂ ਗਾਈਆਂ 'ਤੇ ਲਾ ਲੈਂਦੇ ਆ, ਆਹ ਲੰਪੀ ਸਕਿਨ ਜੀ ਆਈ ਸੀਗੀ ਤੇ ਲੈ ਮੇਰੇ ਘਰੇ ਜਾਨਵਰ ਖੜੇ ਸੀ, ਮੇਰੇ ਆਪਦੇ ਦੋ ਬਹਿੜਾਂ ਸੀ ਤੇ ਦੋਨਾਂ ਨੂੰ ਲੰਪੀ ਸਕਿਨ ਦੀ ਬਿਮਾਰੀ ਆਈ ਸੀ ਤੇ ਮੈਂ ਦੀਨ ਧਰਮ ਨਾਲ ਕਹਿ ਸਕਦਾ ਇੱਕ ਇੰਜੈਕਸ਼ਨ ਵੀ ਨਹੀਂ ਲਵਾਇਆ ਸੀਗਾ, ਕਿਉਂਕਿ ਖੁਰਾਕ ਹੀ ਮੈਂ ਘਰ ਦੇ ਨਾਲੇ ਡਾਕਟਰਾਂ ਨਾਲ ਗੱਲਬਾਤ ਕਰਦੀ ਸੀ, ਸਲਾਹ ਕਰਦੇ ਸੀ।
ਹਾਂ, ਆਈ ਸੀ। ਹਾਂ ਹਾਂ, ਠੀਕ ਹੈ,
ਹੁਣ ਵੀ ਡਾਕਟਰ ਆਪਣੀ ਵੀਡੀਓ ਦੇਖਣਗੇ, ਉਹ ਵੀ ਆਹੀ ਕਹਿਣਗੇ ਵੀ ਉਸ ਟਾਈਮ ਦੇ ਵਿੱਚ ਜਦੋਂ ਅਸੀਂ ਸਲਾਹ ਦਿੱਤੀ ਸੀ, ਖੁਰਾਕ ਖਵਾਉਣ ਦੀ ਸਲਾਹ ਦਿੱਤੀ ਸੀ ਜਾਨਵਰਾਂ ਨੂੰ, ਨਾ ਕੋਈ ਦਵਾਈ ਸੀਗੀ ਉਹਦੀ।
ਠੀਕ ਹੈ, ਠੀਕ ਹੈ।
ਫਿਰ ਤੁਸੀਂ ਮੈਨੂੰ ਐਂ ਦੱਸੋ ਵੀ ਬੰਦਿਆਂ 'ਚ ਕਿਹੜਾ ਬਿਮਾਰੀ ਨਹੀਂ ਆਈ?
ਕੱਤੇ ਵਾਲੀ ਕਹਿੰਦੇ ਹੁੰਦੇ, ਜਿਵੇਂ ਬਜ਼ੁਰਗ ਕਹਿੰਦੇ ਕਿ ਕੱਤੇ ਵਾਲੀ ਬਿਮਾਰੀ ਆਈ ਸੀਗੀ, ਜਾਂ ਕਹਿੰਦੇ ਹਾਂ ਕਰੋਨਾ ਕਾਲ ਆਇਆ ਸੀਗਾ। ਕਰੋਨਾ ਯਾਰ ਬੰਦੇ 'ਚ ਬਿਮਾਰੀ ਨਹੀਂ ਆਈ? ਬਿਮਾਰੀ ਕੀ 'ਚ ਨਹੀਂ ਆਉਂਦੀ? ਬਿਮਾਰੀ ਸਾਰਿਆਂ 'ਚ ਆਉਂਦੀ ਆ। ਹੁਣ ਜਿਵੇਂ ਕਰੋਨਾ 'ਚ ਲਾ ਲਓ, ਜਦੋਂ ਤਾਂ ਲੋਕ ਭੁੱਲ ਗਏ ਸੀ, ਕਰੋਨਾ ਆ ਕੇ ਵੀ ਟੱਪ ਗਿਆ ਸੀਗਾ, ਕਲਫੂ ਲੱਗ ਲੱਗ ਕੇ ਵੀ ਰਹਿ ਗਏ, ਟੱਪ ਵੀ ਗਿਆ ਸੀ। ਉਦੋਂ ਬਾਅਦ ਲੋਕਾਂ ਦੇ ਵੈਕਸੀਨਾਂ ਲੱਗੀਆਂ, ਲੈ ਦੱਸ।
ਸਹੀ ਗੱਲ ਹੈ।
ਉਹ ਪਹਿਲਾਂ ਕਰੋਨਾ ਵੇਲੇ ਤਾਂ ਡਰ ਨਾਲ ਮਰ ਗਏ, ਸਰਕਾਰ ਨੇ ਵੈਕਸੀਨਾਂ ਲਾ ਲਾ ਮਾਰਤੇ ਅੱਧੇ ਤਾਂ। ਜਿਹੜੇ ਬੁੜੇ ਸੀ ਵਿਚਾਰੇ ਝੱਲਦੇ ਨਹੀਂ ਸੀ, ਬੁਖਾਰ ਚੜ ਜਾਂਦਾ ਸੀ, ਅੱਧੇ ਉਵੇਂ ਮਾਰਤੇ। ਵੀ ਬਿਮਾਰੀ ਹਰ ਇੱਕ ਚ ਆਉਂਦੀ ਆ, ਹਰ ਇੱਕ ਕੋਈ ਖੇਤਰ 'ਚ ਕੰਮ ਕਰਦੇ ਹੋ। ਹੁਣ ਖੇਤੀ ਕਰਦੇ, ਖੇਤੀ 'ਚ ਬਿਮਾਰੀ ਨਹੀਂ ਆਉਂਦੀ?
ਆਉਂਦੀ ਹੈ।
ਆਹ ਸੁੰਡੀ ਚੱਲੀ ਜਾਂਦੀ ਲੈ 2-3 ਸਾਲ ਹੋ ਗਏ।
ਸਹੀ ਹੈ।
ਹਾਂ, ਬਿਮਾਰੀ ਹਰ ਇੱਕ ਚੀਜ਼ 'ਚ ਆਉਂਦੀ ਆ, ਪਰ ਇੱਕ ਕਿਸੇ ਚੀਜ਼ ਦਾ ਦੌਰ ਚੱਲੀ ਜਾਂਦਾ ਹਨਾ, ਕੰਮ ਦਾ ਦੌਰ ਲਾ ਲਓ। ਇਹ ਇੱਕ ਛੋਟੇ ਲੈਵਲ ਤੋਂ ਜਿਹੜੇ ਬੰਦੇ ਆ ਨਾ, ਇਹ ਉਹ ਕੰਮ ਆ ਜਿਹੜੇ ਛੋਟੇ ਲੈਵਲ ਤੋਂ, ਜਾਂ ਜਿਵੇਂ ਆਪਣੀਆਂ ਘਰ ਵਾਲੀਆਂ, ਜਿਵੇਂ ਭੈਣਾਂ ਬੀਬੀਆਂ ਆ ਗਈਆਂ ਹਨਾ, ਉਸ ਲੈਵਲ ਤੋਂ ਕੰਮ ਸਟਾਰਟ ਕਰਕੇ ਤੁਸੀਂ ਇੱਕ ਦੋ ਜਾਨਵਰ ਆ, ਪੰਜ ਚਾਰ ਜਾਨਵਰ ਆ, ਜਿੰਨੀ ਤੁਹਾਡੀ ਪਹੁੰਚ ਆ, ਰੱਖ ਕੇ, ਸਾਂਭ ਕੇ, ਪਾਲ ਕੇ ਆਪਦੇ ਖੇਤਰ ਦੇ ਵਿੱਚ ਨਾਂ ਬਣਾ ਸਕਦੇ ਆ। ਇਹ ਉਹ ਧੰਦਾ ਹੈ।
ਅੱਛਾ।
ਹਾਂ, ਬਿਮਾਰੀ ਵਾਲਾ ਕੋਈ ਮੋਟਿਵ ਨਹੀਂ। ਲੋਕਾਂ ਨੇ ਭਾਈ ਝਾਂਸੇ ਬਣਾਏ ਆ, 5 ਸਾਲ 6 ਸਾਲ ਹੋ ਗਏ। ਮੈਂ ਨਹੀਂ ਕਹਿੰਦਾ ਵੈਕਸੀਨ ਜਿਵੇਂ ਹੁਣ ਕਹਿ ਦਿੰਦੇ ਆ, ਮੈਂ ਨਹੀਂ ਕਹਿੰਦਾ ਵੀ ਕਰਾਓ ਨਾ ਕਰਾਓ, ਉਹ ਅਗਲੇ ਦੀ ਮਰਜ਼ੀ ਆ, ਪਰ ਆਪਾਂ 5 ਸਾਲ ਹੋ ਗਏ ਵੈਕਸੀਨ ਆਪਦੇ ਬਾੜੇ 'ਚ ਨਹੀਂ ਵਾੜੀ। ਮੈਂ ਵਾੜੀ ਨਹੀਂ ਬਾਈ।
ਅੱਛਾ।
ਵਾੜੀ ਨਹੀਂ।
ਠੀਕ ਹੈ।
ਕਦੇ ਨਹੀਂ ਵਾੜੀ। ਹਾਂ, ਸਾਫ ਸਫਾਈ ਦਾ ਧਿਆਨ ਰੱਖੋ। ਲੈ ਅੱਜ ਮੇਰੇ ਫਾਰਮ 'ਚ ਦੇਖ ਲਓ ਤੁਸੀਂ, ਟੋਏ ਵੀ ਪਏ ਖੜੇ ਆ।
ਹਾਂ।
ਪਰ ਸਾਫ ਸਫਾਈ ਇਹ ਨਹੀਂ ਹੋਗੀ ਵੀ ਤੁਸੀਂ ਕੱਲੀ ਮੂੰਹ ਤੇ ਫੇਅਰ ਲਵਲੀ ਲਾ ਕੇ ਰੱਖਣੀ ਆ। ਸਾਫ ਸਫਾਈ ਇਹ ਵੀ ਆ ਗਈ, ਜਾਨਵਰ ਦੇ ਆਂਤ ਦੀ ਸਫਾਈ, ਡੀਵਾਰਮਿੰਗ ਆ ਜਾਂਦੀ ਹੈ, ਜਾਨਵਰ ਦੇ ਪੈਰਾਂ ਦੀ ਸਫਾਈ, ਨਹੁੰ ਵੱਟਾ ਕੱਟਣ ਵਾਲਾ ਆ ਗਿਆ ਗੱਲਾਂ ਹਨਾ। ਇਹ ਬਾਹਲੀਆਂ ਚੀਜ਼ਾਂ, ਸਾਫ ਸਫਾਈ ਇਹ ਆ ਗਈ, ਆਪਾਂ ਖਾਣਾ ਕਿਹੋ ਜਿਹਾ ਪਾ ਰਹੇ ਹਾਂ ਜਾਨਵਰ ਨੂੰ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ, ਉਹ ਤਾਂ ਬੰਦੇ 'ਚ ਵੀ ਹੈ ਬਾਈ।
ਹਾਂ।
ਜੇ ਬੰਦਾ ਹੁਣ ਤੱਤਾ ਕੜਾਹ ਖਾ ਕੇ ਉੱਤੋਂ ਦੀ ਭਾਵੇਂ ਦੇਸੀ ਘਿਓ ਦਾ ਖਾਧਾ, ਪਾਣੀ ਪੀ ਲੂ, ਉਹਦਾ ਗਲ ਤਾਂ ਫੜੇ ਫੜਿਆ ਜਾਊਗਾ ਹਨਾ। ਜੇ ਹੁਣ ਲੱਸੀ ਪੀ ਕੇ ਚਾਹ ਪੀਵਾਂਗੇ ਤੇ ਢਿੱਡ 'ਚ ਉਬਾਲੇ ਆਉਣਗੇ।
ਸਹੀ।
ਇਹ ਆਹੀ ਗੱਲਾਂ ਇਹਨਾਂ 'ਚ ਬਈ, ਇਹੀ ਬੰਦਿਆਂ 'ਚ ਹੈ।
ਠੀਕ ਹੈ।
ਹਾਂ।
ਤੇ ਜੇ ਹੁਣ ਆਪਾਂ, ਤੁਹਾਨੂੰ ਤਾਂ ਕਾਫੀ ਐਕਸਪੀਰੀਅੰਸ ਹੋ ਗਿਆ, ਨਵੇਂ ਬੰਦੇ ਰੱਖਣੀ ਹੈ।
ਹਾਂਜੀ।
ਬੱਕਰੀ ਨੂੰ ਸਸਤੇ ਤਰੀਕੇ ਨਾਲ ਕਿਵੇਂ ਪਾਲ ਸਕਦੇ ਆਪਾਂ?
ਬਾਈ, ਇਹ ਧੰਦਾ ਹੀ ਸਸਤੇ ਤਰੀਕੇ ਦਾ। ਮਹਿੰਗਾ ਤਾਂ ਹੁਣ ਦੇ ਲੋਕ ਬਣਾਈ ਜਾਂਦੇ ਆ।
ਹਾਂ, ਹੁਣ ਕਹੀ ਜਾਂਦੇ ਲੋਕ ਕਿ ਬੱਕਰੀਆਂ ਖਾਂਦੀ ਬਾਹਲਾ, ਮਹਿੰਗੀ ਬਾਹਲੀ।
ਮਹਿੰਗਾ ਨਾ, ਮਹਿੰਗਾ ਹੁਣ ਦੇ ਲੋਕ ਬਣਾਈ ਜਾਂਦੇ ਆ। ਇਹ ਇਹੋ ਜਿਹਾ ਜਾਨਵਰ ਆ ਜਿਹੜਾ ਤੜਕੇ ਉੱਠ ਕੇ ਵੀ ਤੇਰੀ ਸੁੱਖ ਮੰਗੂਗਾ, ਆਥਣੇ ਪੈਣ ਲੱਗਿਆ ਵੀ ਤੇਰੀ ਸੁੱਖ ਮੰਗੂਗਾ। ਜੇ ਤੂੰ ਤੜਕੇ ਬਾੜੇ ਚ ਆਉਣਾ, ਤੇਰੇ ਫਾਰਮ ਕਹਿ ਦਿੰਨੇ, ਜਿਵੇਂ ਫਾਰਮ ਚ ਆਉਣਾ, 5 ਕਿੱਲਿਆਂ ਤੋਂ ਬੋਲ ਪਈ, ਇਹਨੇ ਮੈਂਕਣਾ ਹੈ, ਠੀਕ ਆ। ਇਹਨੂੰ ਤੂੰ ਸਾਰਾ ਦਿਨ ਖੁੱਲੇ ਛੱਡ ਦੇ, ਸੂਏ ਤੇ ਛੱਡ ਦੇ, ਪਹੀ ਤੇ ਛੱਡ ਦੇ, ਜੇ ਤੈਨੂੰ ਸੰਗ ਸ਼ਰਮ ਹੈ ਨਹੀਂ, ਇਹਨੇ ਆਪਦਾ ਢਿੱਡ ਭਰ ਲਿਆਉਣਾ। ਇਹਨੇ ਬਾਹਰੋਂ ਢਿੱਡ ਭਰ ਕੇ ਤੈਨੂੰ ਘਰੇ ਆ ਕੇ ਪੈਸੇ ਕਮਾ ਕੇ ਦੇਣੇ ਆ।
ਸਹੀ ਹੈ।
ਹਨਾ, ਇਹਨੇ ਬਾਹਰੋਂ ਢਿੱਡ ਭਰ ਕੇ ਤੈਨੂੰ ਪੈਸੇ ਦੇਣੇ ਆ। ਇਹ ਪਹਿਲਾ ਜਾਨਵਰ ਇਹੀ ਹੈ, ਹੋਰ ਮੈਂ ਕੋਈ ਜਾਨਵਰ ਨਹੀਂ ਮੰਨਦਾ ਜਿਹੜਾ ਬਾਹਰੋਂ ਢਿੱਡ ਭਰ ਕੇ ਤੈਨੂੰ ਪੈਸਾ ਕਮਾ ਕੇ ਦੇਵੇ। ਇਹ ਬਾਹਰੋਂ ਇਹੋ ਜਿਹੀਆਂ ਚੀਜ਼ਾਂ ਖਾ ਆਉਂਦੀ ਹੈ ਬਈ। ਹੁਣ ਅਗਲਾ ਕਹਿ ਦਿੰਦਾ ਕਿ ਫੀਡਾਂ ਬਾਰੇ ਦੱਸੀ ਜਾਂਦੇ ਨੇ, ਮੈਂ ਵੀ ਆਪਦੇ ਪੇਜ ਤੇ ਪਾਇਆ ਸੀ ਪਿੱਛੇ ਜੇ, ਫੀਡਾਂ ਬਾਰੇ ਦੱਸਿਆ ਸੀਗਾ।
ਆਹ ਕਰ ਦੋ, ਉਹ ਕਰ ਦੋ, ਉਹ ਕਰ ਦੋ, ਉਹ ਕਰ ਦੋ, ਆਹ ਮਲਟੀ ਵਿਟਾਮਿਨ ਦੇ ਦਿਓ, ਫਲਾਨਾ ਦੇ ਦਿਓ, ਇਹ ਅੱਕ ਤੱਕ ਖਾ ਜਾਂਦੀ ਆ।
ਸਹੀ ਹੈ।
ਜਿਹਦੀ ਇੱਕ ਬੂੰਦ ਤੋਂ ਲੋਕ ਦਵਾਈਆਂ ਬਣਾਈ ਜਾਂਦੇ, ਉਹ ਚੀਜ਼ ਇਹ ਖਾ ਜਾਂਦੀ ਹੈ, ਪਚਾ ਜਾਂਦੀ ਆ। ਧਤੂਰਾ ਖਾ ਜਾਂਦੀ ਆ, ਜਿਹੜਾ ਦੇਸੀ ਦਵਾਈਆਂ 'ਚ ਵੱਧ ਵਰਤਦੇ ਆ, ਕੌੜਾ ਨਿੰਮ ਇਹ ਖਾ ਜਾਂਦੀ ਹੈ।
ਸਹੀ ਗੱਲ ਹੈ।
ਜਿਹੜੀ ਇਹ ਚੀਜ਼ ਖਾ ਜਾਂਦੀ ਹੈ ਪਤੰਦਰੋਂ, ਤੁਸੀਂ ਉਹਨੂੰ ਸੁੰਘ ਵੀ ਨਹੀਂ ਸਕਦੇ।
ਸੁੰਘ ਨਹੀਂ ਸਕਦੇ।
ਫਿਰ ਇਹਨੂੰ ਤੁਸੀਂ ਕੌਣ ਮਲਟੀ ਵਿਟਾਮਿਨ ਦੇਣ ਵਾਲੇ ਯਾਰ?
ਸਹੀ ਗੱਲ।
ਹੈਂ, ਇਹ ਤਾਂ ਕੁਦਰਤੀ ਤੌਰ ਤੇ ਆਪ ਹੀ ਆਰਗੈਨਿਕ ਹੈ ਇਹ ਤਾਂ।
ਸਹੀ, ਜਿਹੜੀਆਂ ਚੀਜ਼ਾਂ ਇਹ ਖਾ ਲਏ ਕੋਈ ਜਾਨਵਰ ਖਾਂਦਾ ਹੀ ਨਹੀਂ ਹੋਣਾ।
ਹਾਂ, ਇਹ ਬਹੁਤ ਇਹ ਜਾਨਵਰ ਹੀ ਐਸਾ ਬਾਈ, ਇਹ ਆਪਣੇ ਆਪ 'ਚ ਹੀ ਬਹੁਤ ਹੀ ਐਕਟਿਵ ਹੈ।
ਸਹੀ ਗੱਲ ਹੈ।
ਇਹਨੂੰ ਜੇ ਇਹਦਾ, ਹਾਂ, ਇਹਨੂੰ ਸਮਝੋ, ਇਹਨੂੰ ਸਮਝੋ।
ਹੂੰ
ਜੇ ਤੁਸੀਂ ਘਰੇ ਰੱਖ ਰਹੇ ਹੋ, ਮੈਂ ਨਹੀਂ ਕਹਿੰਦਾ ਵੀ ਕੋਈ ਬੰਦੇ ਕਹਿ ਜਾਂਦਾ ਯਾਰ ਸਾਡੀ ਬੱਕਰੀ ਤਾਂ ਬਾਈ ਘਰੇ ਰਹਿੰਦੀ ਹੈ, ਬਾਹਰ ਚਰ ਕੇ ਨਹੀਂ ਆਉਂਦੀ।
ਹੂੰ
ਮਹਾਰਾਜ ਨੇ ਇਹ 'ਚ ਗੁਣ ਤਾਂ ਉਹ ਜਿਹੇ ਬਖਸ਼ੇ ਆ।
ਬਿਲਕੁਲ।
ਉਹ ਤਾਂ ਹੁਣ ਤੁਹਾਡੀ ਸਿਰਦਰਦੀ ਹੈ, ਜੇ ਭੁੱਖੀ ਰੱਖੋਗੇ ਤੇ ਭੁੱਖੀ ਨੂੰ ਹੁਣ ਗਲਤ ਚੀਜ਼ ਖਵਾਓਗੇ ਤਾਂ ਖਾਣੀ ਆ।
ਹਾਂ,
ਇਹਦੇ ਵਾਸਤੇ ਉਹ ਜਿਹੀਆਂ ਚੀਜ਼ਾਂ ਤੁਸੀਂ ਘਰੇ ਲਿਆ ਕੇ ਰੱਖੋ, ਹਨਾ।
ਠੀਕ ਹੈ।
ਨੋਰਮਲ ਜੀ ਫੀਡ ਰੱਖੋ, ਮੱਕੀ ਮੁੱਕੀ ਪਾਈ ਰੱਖੋ, ਹਰਾ ਚਾਰਾ ਆਪਦਾ ਚੰਗਾ ਰੱਖੋ।
ਹੂੰ
ਜਿਵੇਂ ਜਿਹੜੀ ਚੀਜ਼ ਇਹ ਭਾਲਦੀ ਹੈ, ਕੁਛ ਵਿਹਲੀ ਰੁੱਤ ਆਉਂਦੀ ਹੈ ਉਦੋਂ ਜਿਵੇਂ ਡਾਹਣੀ ਡੂਣੀ ਆਪਾਂ ਵੱਢ ਕੇ ਪਾ ਦਿੰਦੇ ਹਾਂ, ਖੱਬਲ ਵੱਢ ਕੇ ਪਾ ਦਿੰਦੇ ਹਾਂ, ਇਹੋ ਜਿਹੀਆਂ ਚੀਜ਼ਾਂ ਲੈ ਪਾਓ, ਬੱਕਰੀ ਹਰਦੀ ਨਹੀਂ ਵੀ ਕਿਸੇ ਪਾਸੋਂ ਹੀ।
ਹੂੰ ਹਾਂ,
ਲੋਕ ਤਾਂ ਕਹਿੰਦੇ ਆ ਚਿੱਟੇ ਪਾਏ ਹੋਣ, ਫਾਰਮ ਦਾ ਨਾਂ ਰੱਖਿਆ ਹੋਵੇ ਚੰਗਾ, ਤੇ ਬਸ ਐਂ ਬਾਹਰ ਬਾਹਰ ਦੀ ਲੰਘਣਾ ਹੋਵੇ ਤੇ ਦਾਣਾ ਪਾਇਆ, ਫੀਡ ਪਾਈ ਤੇ ਉਧਰ ਦੀ ਲੰਘ ਗਏ।
ਸਹੀ ਗੱਲ ਹੈ।
ਉਹ ਆ ਲੰਘਦੇ ਹੀ ਰਹਿ ਜਾਓਗੇ ਬਸ, ਉਹ ਲੰਘਦੇ ਰਹਿ ਜਾਓਗੇ, ਇਹਨਾਂ ਨੂੰ ਨੱਪੀ ਜਾਓਗੇ ਬਸ।
ਸਹੀ ਗੱਲ ਹੈ।
ਆਹ ਗੱਲਾਂ ਵਾ, ਹੋਰ ਕੁਛ ਨਹੀਂ।
ਸਹੀ ਗੱਲ ਹੈ। ਲੈ ਨਾਗਦਾ ਤੋਂ ਗੱਲ ਯਾਦ ਆ ਗਈ ਤੇਰੇ, ਇੱਕ ਆਪਾਂ ਜੋ ਫਾਰਮ 'ਚ ਬੜੇ ਸੀ, ਆ ਸਾਈਡ ਤੇ ਖੁਰਣੀ ਜੀ ਬਣੀ ਹੋਈ ਹੈ।
ਹਾਂ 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 ਹਾਂ।
ਲੋਕ ਉਹ 'ਚ ਕੱਖ ਕੰਡਾ ਨੀਰਾ ਪਾਉਂਦੇ, ਤੂੰ ਮੀਂਗਣਾ ਪਾ ਰੱਖੀਆਂ ਚ।
ਉਹ ਮਿੰਗਣਾ ਨਾ ਬਾਈ, ਉਹੀ ਗੱਲ ਆ, ਜਦੋਂ ਆਪਾਂ ਫਾਰਮ ਫਾਰਮ ਕਰੀ ਜਾਂਦੇ ਆ ਉਦੋਂ ਆਹ ਹੁਣ ਮੇਰਾ ਇੱਕ ਸਾਰੀਆਂ ਖੁਰਨੀਆਂ ਦਾ ਆਹ ਬੈਠੇ ਆ ਨਾ ਆਪਾਂ, ਇੱਥੇ ਵੀ ਖੁਰਨੀ ਸੀ।
ਹੂੰ ਹਾਂ
ਇਹ ਆਪਾਂ ਲੋਕਾਂ ਤੋਂ ਸੁਣਿਆ ਵੀ ਐਂ ਖੁਰਨੀਆਂ ਨਾਲ ਜੌਂ ਬਣਾ ਆਹ ਢਾਈਆਂ ਪਈਆਂ ਬਾਈ, ਵਾਧੂ ਖਰਚਾ ਕਰਨ ਦੀ ਲੋੜ ਨਹੀਂ।
ਹਾਂ,
ਹੁਣ ਇਹਦੇ ਤੇ ਇੰਨੇ ਥਾਂ ਤੇ ਤਾਂ ਬੱਕਰੀਆਂ ਖਾਂਦੀਆਂ ਸੀ ਪੰਜ, ਫਿਰ ਉਧਰ ਜਦੋਂ ਟੱਕਰ ਮਾਰਦੀ ਮਾਰਦੀ ਕੰਧ ਨਾਲ ਚੱਕ ਕੇ, ਕਿੱਥੇ ਵਿਚਾਲੇ ਖੁਰਨੀ ਪਈ ਆ, ਡਰਨ ਵਾਲੀ ਇੱਕ ਪਾਸੇ ਖੜੀ ਆ ਤੇ ਲੜਨ ਵਾਲੀ ਇੱਕ ਪਾਸੇ ਖੜੀ ਆ।
ਸਹੀ ਗੱਲ। ਹੂੰ
ਕਿੱਥੇ ਇੱਕ ਖੁਰਨੀ ਤੇ 10 ਬੱਕਰੀਆਂ ਨੇ ਖਾਣਾ, ਇੱਕ ਤੇ ਕਿਤੇ ਪੰਜਾਂ ਨੇ ਖਾਣਾ, ਹਨਾ।
ਪੰਜਾਂ ਨੇ ਖਾਣਾ।
ਫਿਰ ਐਡੀ ਕੁ ਖੁਰਨੀ ਬਣਾ ਲਓਗੇ, ਵੱਡੀ ਬਣਾ ਲਓਗੇ, ਫਿਰ ਲੰਘਣਾ ਤਾਂ ਵਿੱਚ ਦੀ ਆ। ਹੁਣ ਕਈ ਰਾਹ ਬਣਾਈ ਬੈਠੇ ਵੀ ਇੱਥੋਂ ਦੀ ਲੰਘ ਜਾਂਗੇ। ਵੀ ਜਦੋਂ ਤੁਸੀਂ ਧੰਦਾ ਕਰਨਾ, ਖੇਤੀ ਕਰਦੇ ਯਾਰ, ਪਾਣੀ 'ਚ ਨਹੀਂ ਵੜਦੇ ਹੈਂ।
ਸਹੀ ਗੱਲ ਹੈ।
ਮੈਨੂੰ ਐਂ ਦੱਸੋ, ਉਹ ਕਿਹੜਾ ਜ਼ਿਮੀਂਦਾਰ ਕਾਮਯਾਬ ਆ ਜਿਹੜਾ ਆਪ ਚੱਟੇ ਪਾ ਕੇ ਰਹਿੰਦਾ ਤੇ ਖੇਤੀਬਾੜੀ ਸੀਰੀ ਨੂੰ ਪਾਲੀ ਨੂੰ ਆਖੀ ਜਾਂਦਾ ਵੀ ਤੂੰ ਕਰੀ ਚੱਲ ਭਾਈ, ਹਨਾ।
ਸਹੀ ਹੈ।
ਇਹ ਹਰ ਇੱਕ ਕੰਮ ਦੇ ਵਿੱਚ ਆਪ ਉਤਰਾਂਗੇ ਫੇਰ ਹੀ ਯਾਰ ਖੇਤਰ 'ਚ ਕਾਮਯਾਬ ਹੁੰਦੇ ਆ। ਨਹੀਂ ਨਹੀਂ ਹੁੰਦਾ ਬੰਦਾ ਆਪਣੇ ਤੋਂ ਖਾ ਕੇ ਲੈ ਜੇ ਬੰਦਾ ਆਪ ਜਿਹੜਾ ਵਿੱਚ ਵਿੱਚ ਨੂੰ ਭਾਵੇਂ ਤੁਹਾਡੀ ਬੱਕਰੀ ਭੁੱਖੀ ਆ ਨਾ, ਤੁਹਾਡੇ ਨਾਲ ਭੁੱਖ ਵੀ ਕੱਟ ਲੂਗੀ ਬੱਕਰੀ, ਮੱਝ ਵੀ ਭੁੱਖ, ਕੋਈ ਵੀ ਜਾਨਵਰ ਆ ਯਾਰ, ਬੰਦੇ ਨਾਲ ਪਰਿਵਾਰ ਹੁੰਦਾ ਨਾ, ਜਿਵੇਂ ਆਪਣਾ ਪਰਿਵਾਰ ਬਣ ਜਾਂਦਾ।
ਹੂੰ
ਜੇ ਟੱਬਰ ਦੇ ਜੀ ਨੂੰ ਪਤਾ ਹੋਵੇ ਨਾ ਸਾਡੇ ਕੋਲੇ ਖਾਣ ਨੂੰ ਕੁਛ ਹੈ ਨਹੀਂ, ਭੁੱਖ ਕੱਟ ਲੂਗਾ।
ਸਹੀ ਹੈ।
ਮਾਲਕ ਵਿੱਚ ਬੈਠਾ ਹੋਵੇ।
ਹਾਂ,
ਬੱਕਰੀ ਨੂੰ ਬਾਹਰ ਛੱਡ ਲਾ, ਇੱਥੇ ਵਾਲਾ ਵਿੱਚ ਬੈਠਾ ਰਹਿ, ਬੱਕਰੀ ਮੈਂਕਦੀ ਨਹੀਂ।
ਜਦੋਂ ਬਾਹਰ ਜਾ ਵੜੇਗਾ ਫਿਰ ਮਹਿਕੂਗੀ।
ਸਹੀ ਹੈ।
ਮਾਲਕ ਦਾ ਕਰਦੀ ਆ, ਹਰ ਇੱਕ ਜਾਨਵਰ ਹੀ ਕਰਦਾ ਮਾਲਕ ਦਾ ਯਾਰ।
ਬਿਲਕੁਲ ਬਿਲਕੁਲ। ਤੇ ਹੁਣ ਫਿਰ ਨਸਲ ਤੇ ਗੱਲ ਕਰੀਏ, ਬਰਬਰੀ ਤੇ ਕੰਮ ਕਰਨਾ ਚਾਹੀਦਾ ਕਿ ਬੀਟਲ ਤੇ ਕੰਮ ਕਰਨਾ ਚਾਹੀਦਾ?
ਬਾਈ ਨਾ ਨਸਲ ਵਾਲੇ ਪੱਖੋਂ ਨੇ ਨਾ, ਉਹ ਹਰ ਇੱਕ ਬੰਦੇ ਦਾ ਨਾ ਆਪਦਾ ਆਪਦਾ ਮਹੱਤਵ ਹੁੰਦਾ ਹਨਾ ਕੰਮ ਕਰਨ ਦਾ।
ਹੂੰ।
ਜੇ ਹੁਣ ਮੈਂ ਕਹਦਾ ਵੀ ਮੇਰੇ ਕੋਲ ਤਾਂ ਬੀਟਲ ਹੈ, ਤੁਸੀਂ ਯਾਰ ਬਰਬਰੀਆਂ ਨਾ ਰੱਖੋ, ਬਰਬਰੀਆਂ 'ਚ ਕੀ ਹੈ?
ਹਾਂ,
ਤੁਸੀਂ ਦੇਸੀ ਨਾ ਰੱਖੋ, ਦੇਸੀਆਂ 'ਚ ਕੀ ਹੈ ਹਨਾ? ਹੁਣ ਜੇ ਉਹ ਲੋਨ ਲੂਣ ਚੱਲੀ ਜਾਂਦੇ ਆ ਫਲਾਨਾ ਧਮਕਾ, ਉਹ ਸਕੀਮਾਂ ਬਹੁਤ ਸਕੀਮਾਂ, ਤੇ ਫਿਰ ਤਾਂ ਬੀਟਲ ਤਾਂ ਨਹੀਂ ਆਉਂਦੀਆਂ 20 ਵੀ ਉਹਨੇ 'ਚ ਬਈ ਹਨਾ।
ਸਹੀ ਹੈ।
ਜੇ ਆਲਾ ਸਿਰੇ ਤੋਂ ਸਿਰੇ ਦੀ ਫੜੂਗਾ ਤਾਂ 50 ਖਰੀਦ ਲਓਗੇ, ਜੇ ਨਰਮ ਜੀਆਂ ਫੜੋਗੇ ਤਾਂ।
ਹੂੰ।
ਕੰਮ ਬੱਕਰੀ ਕੋਈ ਨਹੀਂ ਮਾੜੀ, ਇਹਨਾਂ ਦੀ ਜਿਵੇਂ ਮਾਨਸ ਜਾਤ ਹੈ, ਹੁਣ ਆਪਾਂ ਬੰਦੇ ਆ, ਕੋਈ ਅੰਗਰੇਜ਼ੀ ਵੀ ਬੋਲਦਾ, ਕੋਈ ਅਫਰੀਕਾ ਵਾਲਾ ਵੀ ਹੈ, ਤਾਂ ਉਹੀ ਚੀਜ਼ ਨਾ, ਹੈ ਤਾਂ ਉਹੀ ਚੀਜ਼।
ਹਾਂ।
ਪਰ ਬੱਕਰੀ ਨੂੰ ਸਮਝੋ ਵੀ ਕਿਹੜੀ ਚੀਜ਼ ਦਾ ਦੌਰ ਹੈ, ਕਿਹੜੀ ਚੀਜ਼ ਦਾ ਮੁੱਲ ਪੈਂਦਾ, ਕਿੰਨੇ ਕੁ ਜੋਗੇ ਤੁਸੀਂ ਹੈਗੇ ਆ ਸਾਂਭਣ ਵਾਲੇ।
ਹੂੰ।
ਪਾਲ ਲਓ ਬਸ, ਪਾਲੋਗੇ ਤੁਹਾਡੀ ਦੇਸੀ 5000 ਦੀ ਹੈ ਤਾਂ ਉਹ 5000 ਦੀ ਤੁਹਾਨੂੰ 2-4 ਹਜ਼ਾਰ ਦੇਊਗੀ ਉਹ ਵੀ।
ਹੂੰ।
ਜੇ ਕੋਈ ਤੁਹਾਡੀ ਬੱਕਰੀ 20,000 ਦੀ ਆ, 5-4 ਹਜ਼ਾਰ ਉਹ ਵੀ ਦੇਊਗੀ। ਜੇ ਤੁਹਾਡੀ 50,000 ਦੀ ਆ, ਕੋਈ 10-15 ਹਜ਼ਾਰ ਦੇਊਗੀ। ਜੇ ਲੱਖ ਦੀ ਆ ਤਾਂ 20-30 ਹਜ਼ਾਰ ਦੇਊਗੀ ਹਨਾ।
ਸਹੀ ਗੱਲ।
ਬੱਕਰੀ ਪਾਲੋ, ਜਦੋਂ ਪਾਲੋਗੇ ਇਹਦੇ ਵਿੱਚ ਲੰਮੇ ਚੱਲੋਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਫੇਰ ਤੁਹਾਨੂੰ ਪਤਾ ਲੱਗੂ ਵੀ ਇਹਦਾ ਰੇਟ ਕੀ ਆ, ਕਿਹੜੀ ਚੀਜ਼ ਦਾ ਮੁੱਲ ਪੈਂਦਾ।
ਸਹੀ ਹੈ।
ਜੇ ਤੁਸੀਂ ਸਿੱਧੇ ਨਸਲਾਂ ਵੱਲ ਭੱਜੋਗੇ, ਮੈਂ ਕਹਿੰਦਾ ਵੀ ਨਸਲਾਂ ਤੇ ਕੰਮ ਕਰੋ, ਮੈਂ ਆਪ ਕਹਿੰਦਾ ਗਾ, ਪਰ ਇੱਕ ਜਮੇ ਅਣਜਾਣ ਮੱਧ ਮੁੱਧੀ ਬੰਦੇ ਹੁੰਦੇ ਆ ਹਨਾ, ਜਿਹੜੇ ਜਮੇ ਹੀ ਲਾਈ ਲੱਗ ਹੁੰਦੇ ਆ।
ਹੂੰ। ਹੂੰ। ਸਹੀ ਗੱਲ ਹੈ।
ਮੈਂ ਉਹ ਵਿਚਾਰੇ ਲਾਈ ਲੱਗਾਂ ਨੂੰ ਕਹਿੰਦਾ ਵੀ ਤੁਸੀਂ ਬਾਈ ਬਾਹਲੇ ਪੈਸੇ ਨਾ ਲਾਓ ਯਾਰ, ਕਰ ਲਓ ਦੋ ਚਾਰ ਬੱਚੇ ਪਾ ਲਓ ਸਾਈਡ ਤੇ, ਦੋ ਚਾਰ ਚੰਗੀਆਂ ਮਾੜੀਆਂ ਪਾ ਲਓ, ਇਹਨੂੰ ਸਿੱਖੋ ਹਨਾ। ਜੇ ਤੁਹਾਡੇ ਕੋਲੇ ਕੰਮ ਕਰਦੇ ਆ ਨਾ, ਤੁਹਾਡੇ ਕੋਲੇ ਜੇ ਇੱਕ ਅੱਧਾ ਬੱਚਾ ਵੇਚ ਕੇ 3000 3-4 ਹਜ਼ਾਰ ਰੁਪਇਆ, ਅੱਜ ਕੱਲ੍ਹ ਬਰਬਰੀ ਬੱਕਰੀ ਦਾ ਬੱਚਾ ਵਿਕ ਜਾਂਦਾ, ਤੇ ਉਹ ਵੀ ਜਦੋਂ ਆਉਂਦਾ ਤੁਹਾਡੇ ਕੋਲੇ, ਤੁਹਾਡਾ ਮਨ ਸੰਤੁਸ਼ਟ ਹੋਊਗਾ, ਆਖੋਗੇ ਯਾਰ ਅਸੀਂ ਕੰਮ ਕਰੀ ਜਾਂਦੇ ਹਾਂ ਕੋਈ, ਫਿਰ ਤੁਸੀਂ ਆਪੇ ਸੁਧਾਰ ਕਰੋਗੇ।
ਹੂੰ। ਹੂੰ। ਸਹੀ ਹੈ। ਬਿਲਕੁਲ।
ਟਾਈਮ ਨਾਲ ਸੁਧਾਰ ਹੁੰਦਾ ਗਾ, ਇੱਕਦਮ ਸੁਧਾਰ ਨਹੀਂ ਹੁੰਦਾ ਗਾ।
ਹੂੰ।
ਹੁਣ ਜੇ ਮੈਨੂੰ ਅੱਜ 6 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਮੈਂ ਹਜੇ ਤਾਈਂ ਵੀ ਕਹਿੰਦਾ, ਜਿਵੇਂ ਹੁਣ ਮੈਂ ਬੱਚੇ ਤਿਆਰ ਕਰੀ ਨਾ, ਪੱਠਾਂ ਤਿਆਰ ਕਰੀ ਨਾ, ਯਾਰ 2 ਸਾਲ ਕਿੱਦੇ ਲੰਘਣਗੇ।
ਹੂੰ।
ਮੇਰਾ ਟੀਚਾ 2 ਸਾਲਾਂ ਤੇ ਹੋਇਆ ਪਿਆ ਯਾਰ, ਮੇਰੀਆਂ ਪੱਠਾਂ ਕਹੀਆਂ ਬੰਨ੍ਹਨੀਆਂ, ਕੀ ਬਣੂ ਹਨਾ, ਉਹ ਟੀਚਾ ਬਣਿਆ ਪਿਆ ਆਪਣਾ ਉਸ ਚੀਜ਼ ਦਾ।
ਸਹੀ ਗੱਲ।
ਹਾਂ
ਤੇ ਹੁਣ ਜੇ ਆਪਾਂ ਚਲੋ ਤਾਂ ਆਪਣਾ ਤੁਹਾਡਾ ਘਰੇਲੂ ਕੰਮ ਹੈ ਹਨਾ।
ਹਾਂ ਹਾਂ
ਕਈ ਵੀਰ ਕਹਿੰਦੇ ਆ, ਮੈਂ ਕੈਨੇਡਾ ਤੋਂ ਆ ਕੇ ਕਰਿਆ ਕੰਮ, ਮੈਂ ਅਮਰੀਕਾ ਤੋਂ ਆਇਆ, ਮੈਂ ਸਿੰਗਾਪੁਰ ਤੋਂ ਆਇਆ, ਮੈਂ ਦੁਬਈ ਤੋਂ ਆ ਗਿਆ ਤੇ ਆ ਕੇ ਮੈਂ 10 ਲੱਖ ਲਾਤਾ, ਉਵੇਂ ਹੈ ਕਾਮਯਾਬੀ ਜਾਂ ਕੀ ਗੱਲਬਾਤ ਆ, ਜਾਂ ਉਹਨੂੰ ਉੱਧਰ ਰਹਿ ਲੈ ਵਧੀਆ ਗਾ ਇਦੋਂ?
ਹਾਂ ਹਾਂ। ਉਹ ਯਾਰ ਬਾਈ ਹੁਣ ਆਏ ਆ ਨਾ, ਜਿਹੜੇ ਹੁਣ ਬੰਦੇ ਬਾਹਰ ਜਾਈ ਜਾਂਦੇ ਆ, ਬਾਹਰੋਂ ਵਿਚਾਰੇ ਕੀ ਆ ਨਾ, ਜਿਹੜੇ ਤਾਂ ਜਾਈ ਜਾਂਦੇ ਆ, ਜਿਵੇਂ ਹੁਣ ਜਿਹੜੇ ਬੰਦੇ ਬੱਕਰੀਆਂ 'ਚ ਆਈ ਜਾਂਦੇ ਆ, ਉਹਨਾਂ ਨੂੰ ਆਏ ਆ ਵੀ ਪਤਾ ਨਹੀਂ ਇਹ 'ਚ ਕੀ ਕੁਛ ਹੈ।
ਹੂੰ। ਸਹੀ ਗੱਲ ਹੈ।
ਜਦੋਂ ਕੰਮ 'ਚ ਲੰਮੇ ਜਾਂਦੇ ਤੇ ਔਕਾਤ ਦਾ ਪਤਾ ਲੱਗ ਜਾਂਦਾ, ਕਿਉਂਕਿ ਇਹ 'ਚ ਸੁਧਾਰ ਕਰੋਗੇ, ਕਿਸੇ ਕੰਮ 'ਚ ਕਰੋਗੇ, ਬਹੁਤ ਔਖਾ ਹੁੰਦਾ।
ਸਹੀ ਗੱਲ ਹੈ। ਹਾਂ।
ਜੇ ਇੱਕ ਖਾਲ ਨੂੰ ਸਮਾਰੋਗੇ ਨਾ, ਖੱਬਲ ਦੀਆਂ ਜੜ੍ਹਾਂ ਕੱਢੋਗੇ ਤਾਂ ਸਾਲ 2 ਸਾਲ ਲੱਗ ਜਾਂਦੇ ਆ, ਸਿੱਧੀ ਜੜ ਵੀ ਨਿਕਲਦੀ ਖੱਬਲ ਦੀ, ਉਹ ਵੀ ਦਵਾਈਆਂ ਮਾਰ ਮਾਰ ਨਿਕਲਦੀ ਆ।
ਸਹੀ ਹੈ। ਸਹੀ ਹੈ।
ਉਵੇਂ ਲੋਕਾਂ ਦੇ ਬਾਹਰ ਵਾਲਿਆਂ ਦੇ ਕੀੜਾ ਵਿਚਾਰਿਆਂ ਦੇ, ਉਹ ਜਦੋਂ ਗੱਲਾਂ ਸੁਣ ਲੈਂਦੇ ਆ ਪਾਡਿਆਂ ਦੀਆਂ, ਜਿਵੇਂ ਹੁਣ ਲੋਕ ਕਹੀ ਜਾਂਦੇ ਵੀ ਆਹ ਸਕੀਮਾਂ ਚੱਲੀ ਜਾਂਦੀਆਂ, ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਬੈਠਣ ਨੂੰ ਆਏ ਆ ਵੀ ਯਾਰ 5-7 ਲੱਖ 10 ਲੱਖ ਸਾਡੇ ਕੋਲੇ ਹੈਗਾ, ਜਾਵਾਂਗੇ ਲੋਨ ਲੂਨ ਲਵਾਂਗੇ, ਚੰਗਾ ਸ਼ੈੱਡ ਬਣਾਵਾਂਗੇ, ਐਂ ਬੱਕਰੀਆਂ ਰੱਖ ਲਾਂਗੇ, ਐਂ ਆਹ ਚੀਜ਼ ਪਲੂਗੀ, ਇੰਨਾ ਪੈਸਾ ਆਊਗਾ।
ਸਹੀ ਹੈ,
ਉਹ ਕਾਪੀਆਂ ਤੇ ਲਿਖੀ ਜਾਂਦੇ ਆ ਪਤੰਦਰ ਬਣਾ ਬਣਾ ਕੇ। ਉਹ ਐਂ ਨਹੀਂ ਵੇਖਦੇ ਵੀ ਤੁਸੀਂ ਕੋਈ ਸਕੀਮ ਲੈਂਦੇ ਉਹਦਾ ਵਿਆਜ ਵੀ ਪਊਗਾ।
ਸਹੀ ਗੱਲ। ਹਾਂ,
ਜੇ ਤੁਸੀਂ ਕੋਈ ਸਕੀਮ ਲੈਂਦੇ, ਜਾਨਵਰ ਵੀ ਚਲੋ ਪਾਲੇ, ਉਹ ਖਾਣਗੇ ਵੀ, ਉਹਨਾਂ ਦੇ ਵਿੱਚੋਂ ਮਰਨਗੇ ਵੀ, ਉਹ ਸਾਰੇ ਦੇ ਸਾਰੇ ਬਚਦੇ ਨਹੀਂ।
ਸਹੀ ਹੈ।
ਉਹਨਾਂ ਦੇ 'ਚ ਕੋਈ ਜਿਵੇਂ ਬੱਕਰੀਆਂ ਵਾਲਾ ਕਹਿੰਦਾ ਮੈਂ 50 ਬੱਕਰੀਆਂ ਲੈ ਲਈਆਂ, ਇੱਕ ਸੂਏ ਦੇ ਵਿੱਚ 100 ਬੱਚਾ ਆ ਜਾਊ, ਕੀ ਗੱਲ ਤੁਸੀਂ ਬੱਕਰੀ ਦੇ ਵਿੱਚ ਵੜੇ ਆ?
ਹੂੰ।
ਜੇ 50 ਬੱਕਰੀਆਂ ਲਈਆਂ, ਉਹਨਾਂ 'ਚੋਂ ਕੋਈ 10-15 ਖਾਲੀ ਵੀ ਹੈ, 5-7 ਤੁਹਾਡੀਆਂ ਫੁਰਨਗੀਆਂ ਵੀ, 5-7 ਦੇ ਬੱਚੇ ਵੀ ਮਰਨਗੇ। ਇਹ ਹੁੰਦਾ ਬਾਈ, ਨਾਰਮਲ ਗੱਲ ਹੈ।
ਸਹੀ
ਮੇਰੇ ਕੋਲ ਜੇ 20-25 ਮੇਰੇ ਆਪਦੇ ਬੱਚੇ ਮਰ ਜਾਂਦੇ, ਕਿੱਡੀ ਗੱਲ ਹੈ।
ਸਹੀ ਹੈ,
ਕੋਈ ਨਹੀਂ ਬੰਦਾ ਬਚਿਆ ਜਿਹੜਾ ਕਹੇ ਮੈਂ 100 ਦਾ 100% ਬੱਚਾ ਬਚਾਉਣਾ। ਮਰ ਜਾਂਦੇ ਆ, ਜਿਉਣਾ ਮਰਨਾ ਇੱਥੇ ਹੀ ਹੈ ਨਾ। ਬੱਕਰੀ ਵੀ ਮਰ ਜਾਂਦੀ ਹੈ, ਜਾਨਵਰ ਵੀ ਮਰ ਜਾਂਦਾ, ਪਰ ਉਹ ਖਰਚੇ ਨਹੀਂ ਵੇਂਹਦੇ ਵੀ ਖਰਚੇ ਕੀ ਬਣਦੇ ਆ।
ਸਹੀ ਹੈ।
ਜੇ ਤੁਸੀਂ ਬੈਂਕ 'ਚ ਤੁਸੀਂ ਲੋਨ ਲੈਂਦੇ ਆ ਯਾਰ, ਕੋਈ ਬੰਦਾ ਕਮਲਾ ਤਾਂ ਬੈਠਾ ਨਹੀਂਗਾ, ਕਮਲਾ ਨਹੀਂ ਬੈਠਾ ਵੀ ਤੁਹਾਨੂੰ ਘਰੇ ਆਇਆ ਦਾ ਢਿੱਡ ਭਰ ਜੇ। ਕੋਈ ਇਹਨਾਂ ਜਿਹੜੀਆਂ ਪਾਲਿਸੀਆਂ ਹੁੰਦੀਆਂ, ਸਰਕਾਰਾਂ ਨਾਲ ਟਾਈ ਅਪ ਹੁੰਦਾ, ਮਨਜ਼ੂਰੀ ਹੁੰਦੀ ਹੈ, ਕੋਈ ਨਹੀਂ ਕਮਲਾ ਜਿਹੜਾ ਤੁਹਾਨੂੰ ਘਰੇ ਬੈਠਣ ਨੂੰ ਦੇ ਦੇ।
ਹੂੰ। ਸਹੀ ਗੱਲ ਹੈ।
ਫਿਰ ਭੁੱਖਾ ਕੌਣ ਮਰੇ ਯਾਰ, ਹਨਾ?
ਹਾਂ।
ਉਹ ਵਿਚਾਰੇ ਬਾਹਰ ਵਾਲਿਆਂ ਦੇ ਆਏ, ਮੈਂ ਬਾਹਰ ਵਾਲਿਆਂ ਨੂੰ ਤਾਂ ਭਰਾਵਾ ਐਂ ਕਹਿਣਾ, ਆਓ ਤੁਹਾਡਾ ਦੇਸ਼ ਆ, ਵਤਨ ਆ, ਹਨਾ, ਪਰ ਮਿਹਨਤ ਵਾਲੇ ਬੰਦੇ ਨੂੰ ਪੁੱਛਿਓ ਵੀ ਮਿਹਨਤ ਕਿਵੇਂ ਹੁੰਦੀ ਆ।
ਹੂੰ। ਸਹੀ ਹੈ।
ਆ ਕੇ ਸੋਟੀ ਚੱਕ ਲਿਓ ਚੁੱਪ ਕਰਕੇ, 4-5 ਫੁੱਟ ਦੀ ਬੱਕਰੀਆਂ ਲੈ ਲਓ ਬੇਸ਼ੱਕ ਦੀ, ਮੈਂ ਗਾਰੰਟੀ ਦੇਣਾ ਘਾਟਾ ਪਾਉਂਦੀਆਂ ਹੀ ਨਹੀਂ।
ਮੈਨੂੰ ਤਾਂ ਲੱਗਦਾ ਵੀ ਜਿਹੜਾ ਬੰਦਾ ਚਿੱਟੇ ਪਾ ਕੇ ਸਮਝਾਉਂਦਾ ਹੈ ਵੀ ਬੱਕਰੀ ਰੱਖ ਲਓ ਇਹ 'ਚ ਕਮਾਈ, ਉਹਦੇ ਮਗਰ ਲੱਗਣਾ ਹੀ ਨਹੀਂ ਚਾਹੀਦਾ।
ਮੈਂ ਤੁਹਾਨੂੰ ਦੱਸੀ ਨਾ, ਉਹਨਾਂ ਤੋਂ ਆਪ ਤੋਂ ਤਾਂ ਪੁੱਛ ਲਓ ਵੀ ਤੁਸੀਂ ਬੱਕਰੀਆਂ ਦਾ ਨਹੁੰ ਕੱਟ ਲੈਂਦੇ ਆ।
ਹਾਂ,
ਤੁਸੀਂ ਮੇਰੇ ਨਾਲ ਫੇਸ ਟੂ ਫੇਸ ਗੱਲ ਕਰਾ ਦਿਓ। ਜਿਹੜੇ ਬੰਦੇ ਅੱਜ ਕੱਲ੍ਹ ਬਣੇ ਬੈਠੇ ਨਾ ਟ੍ਰੇਨਰ, ਕੋਈ ਵੀ ਲਾ ਲਾ, ਮੈਂ ਨਾਂ ਨਹੀਂ ਲੈਂਦਾ, ਸਾਰੇ ਚੰਗੇ ਨਹੀਂ, ਸਾਰੇ ਮਾੜੇ ਨਹੀਂ, ਸਾਰੇ ਨਹੀਂ ਮਾੜੇ।
ਸਾਰੇ ਮਾੜੇ ਨੇ। ਸਹੀ ਹੈ।
ਕਈਆਂ ਨੇ ਬਥੇਰਾ ਆਪਦੇ ਖੇਤਰ ਦੇ ਵਿੱਚ ਵਿਚਾਰਿਆਂ ਨੇ ਸੰਘਰਸ਼ ਵੇਖਿਆ, ਮੈਂ ਜਾਣਦਾ, ਫੇਸ ਟੂ ਫੇਸ ਵੀ ਜਾਣਦੇ ਆ, ਨਾਂ ਵੀ ਚੱਲਦਾ ਬੰਦਿਆਂ ਦਾ।
ਹੂੰ।
ਐਵੇਂ ਕਹਿ ਦਈਏ ਬੱਕਰੀਆਂ ਦੇ ਨਾਂ ਨੂੰ ਬਹੁਤ ਉੱਚੇ ਤੱਕ, ਮੇਲਿਆਂ ਨੂੰ ਉੱਚੇ ਤੱਕ ਬੰਦੇ ਲੈ ਕੇ ਗਏ ਆ, ਬਹੁਤ ਹੈਗੇ ਆ, ਹਨਾ।
ਹੂੰ।
ਤੇ ਕੁਛ ਬੰਦੇ ਹੈਗੇ ਆ ਨਵੇਂ ਆ ਕੇ, ਕੋਈ ਕਹੂਗਾ ਵੀ ਮੈਂ ਤਾਂ ਯਾਰ 10 ਸਾਲ ਫਲਾਨੇ ਥਾਂ ਲਾਤਾ, ਧੌਂਕੇ ਥਾਂ ਲਾਤਾ। ਫਿਰ ਯਾਰ ਤੁਸੀਂ ਇੰਨੇ ਇੰਨੇ ਉੱਧਰੋਂ ਰੁਪਈਏ ਕਮਾ ਲਏ, ਅੱਜ ਤੁਸੀਂ ਕਹਿੰਦੇ ਵੀ ਅਸੀਂ ਆਪਦੇ ਵਤਨ ਵੱਲ ਆਉਂਦੇ ਹਾਂ, ਉੱਥੇ ਕੰਮ ਕਰੀਏ ਆਪਦੇ ਦੇ। ਫਿਰ ਲੋਕ ਤਾਂ ਬਾਹਰੋਂ ਯਾਰ 2-3 ਸਾਲ ਲਾ ਕੇ ਫੰਡ ਭੇਜਣ ਲੱਗ ਜਾਂਦੇ ਆ।
ਸਹੀ ਹੈ।
ਕੋਈ ਲੰਗਰ 'ਚ ਫੰਡ ਪਾਉਂਦਾ ਹੈ, ਕੋਈ ਕਿਸੇ ਊਂ ਗੱਲਬਾਤ ਕਰਦਾ। ਤੁਸੀਂ ਇੱਥੇ ਆ ਕੇ ਫਿਰ ਸੈਂਟਰ ਖੋਲ੍ਹੋ, ਤਕੜਾ ਟ੍ਰੇਨਿੰਗ ਸੈਂਟਰ, ਸਰਕਾਰ ਤੋਂ ਲੈ ਕੇ ਮਨਜ਼ੂਰੀ ਲੈ ਕੇ, ਫਰੀ ਦਾ ਖਾਣਾ ਪੀਣਾ ਰੱਖੋ, ਫਰੀ ਦਾ ਆਪਦਾ ਟ੍ਰੇਨਿੰਗ ਸੈਂਟਰ ਰੱਖੋ, ਆਖੋ ਯਾਰ ਅਸੀਂ ਤਾਂ ਸੇਵਾ ਕਰਦੇ ਹਾਂ।
ਮਨਜ਼ੂਰੀ। ਸਹੀ ਹੈ।
ਫੇਰ ਲੱਜਤ ਆਉਂਦੀ ਹੈ। ਗੱਲਾਂ ਕਰਕੇ, ਕਿਤਾਬੀ ਕੀੜਾ ਬਣ ਕੇ, ਕਿਤਾਬ ਚੋਂ ਪੜ੍ਹ ਕੇ, ਕੋਈ ਤੇਰੇ ਮੇਰੇ ਵਰਗੇ ਦੀਆਂ ਸੁਣ ਕੇ ਲੋਕਾਂ ਨੂੰ ਦੱਸ ਕੇ ਟ੍ਰੇਨਰ ਨਹੀਂ ਬਣੀਦਾ ਹੁੰਦਾ।
ਸਹੀ ਹੈ।
ਕੋਚ ਉਹ ਹੁੰਦਾ ਜਿਹੜਾ ਖੇਡਦਾ ਨਹੀਂ ਹੁੰਦਾ, ਖਿਡਾਉਂਦਾ ਹੁੰਦਾ, ਪਰ ਉਹਨੇ ਆਪਦਾ ਚੰਮ ਗਰਾਊਂਡ 'ਚ ਹੰਢਾਇਆ ਜ਼ਰੂਰ ਹੁੰਦਾ, ਹੰਢਾਇਆ ਹੁੰਦਾ।
ਹੰਢਾਇਆ ਹੁੰਦਾ ਹੈ।
ਉਹ ਕਿਸੇ ਨਾ ਕਿਸੇ ਨਾਲ ਮੰਨ ਕੇ ਧੋਖੇ 'ਚ ਆ ਕੇ ਜਾਂ ਕੋਈ ਸੱਟ ਦੇ ਆ ਕੇ ਜਾਂ ਕੋਈ ਉਹਦਾ ਘਰ ਸਾਥ ਨਹੀਂ ਦਿੰਦਾ, ਫਿਰ ਉਹ ਪਿੱਛੇ ਹਟਦਾ, ਪਿੱਛੇ ਹਟ ਕੇ ਕੋਈ ਉਹਨੂੰ ਗੁਰੂ ਮੰਨਦਾ, ਫਿਰ ਉਹ ਕੋਚ ਮੰਨਦਾ।
ਸਹੀ ਹੈ। ਸਹੀ ਹੈ।
ਨਹੀਂ ਕੋਈ ਨਹੀਂ ਬਣਦਾ। ਅੱਜ ਕੱਲ੍ਹ ਲੋਕ ਹੋਏ ਪਏ ਆ ਅੰਨੇ।
ਹੂੰ।
ਹੁਣ ਮੈਂ ਵੀ ਪੇਜ ਤੇ ਪਾਉਣੀ ਹੈ ਵੀਡੀਓ, ਇੱਕ ਦੋ ਦਿਨਾਂ ਤਾਈਂ ਪਾ ਦੂੰਗਾ। ਇੱਕ ਤਾਂ ਨੈਟਵਰਕ ਦੀ ਦਿੱਕਤ ਹੈ। ਆ ਲਾਉਣ ਵਾਲੀ ਤੇ ਜਮਾ ਪਾ ਦੂੰਗਾ।
ਠੀਕ ਹੈ।
ਲਾਉਣ ਵਾਲੀ ਤਾਂ ਮੈਂ ਚੱਟਾ ਐ ਕਲੀਅਰ ਕਰ ਦੇਣਾ ਗਾ ਜਮਾ। ਨਹੀਂ ਮੇਰਾ 9050212075 ਆ, ਮੈਨੂੰ ਕੋਈ 100 ਕੁ ਬੰਦਾ ਜੁੜੇ, ਮੈਂ ਇੱਕ ਦਿਨ ਲਾਈਵ ਚਲਾ ਦੂੰਗਾ, 2 ਘੰਟੇ ਚੱਲੇ, 4 ਘੰਟੇ ਚੱਲੇ, ਜਮਾ ਖੁੱਲਾ ਲਾਈਵ ਚਲਾ ਦਾਂ, ਕੱਲਾ ਕੱਲਾ ਅੱਖਰ ਸਮਝਾ ਦਾਂਗੇ ਆਪਾਂ ਵੀ ਆਹ ਲਾਉਣਾ ਬਈ, ਆਹ ਚੀਜ਼ ਆ।
ਆਹ ਚੀਜ਼ ਹੈ।
ਹੁਣ ਮੇਰੇ ਕੋਲੇ 25-30 ਜਾਨਵਰ ਆ, ਮੈਂ ਕਹਿੰਦਾ ਮੇਰੇ ਮਹਿੰਗੇ ਆ, ਚਲੋ ਮਹਿੰਗੇ ਛੱਡੋ ਯਾਰ, ਮੈਂ ਤਾਂ ਐਂ ਕਹਿੰਦਾ ਵੀ ਮੇਰੀ ਬੱਕਰੀ 30-35 ਹਜ਼ਾਰ ਦੀ ਹੈ ਮੰਨ ਕੇ ਚੱਲ ਇੱਕ, ਤੇ 30-35 ਹਜ਼ਾਰ ਦੇ ਜੇ ਮੈਂ 10-10 ਹਜ਼ਾਰ ਦੇ ਜਾਨਵਰ ਲੈਣਾ, ਤਿੰਨ ਆਉਂਦੇ ਆ।
ਸਹੀ ਹੈ।
ਜੇ 25 ਜਾਨਵਰ 30 ਜਾਨਵਰ ਅੱਜ ਦੀ ਘੜੀ ਮੇਰੇ ਕੋਲ ਹੈਗੇ ਆ, ਇੱਕ ਦੇ ਤਿੰਨ ਆਉਂਦੇ, 30 30 90 ਤਾਂ ਆ ਗਏ।
ਸਹੀ ਹੈ।
ਲੈਣੇ ਤਾਂ ਮੈਂ 10 ਹੀ ਮੁੱਲ ਹੈ।
ਹਾਂ।
ਸਿੱਖਿਆ ਮੈਂ ਸਾਰਾ ਕੁਝ ਬੈਠਾ, ਫਾਰਮ ਮੇਰੇ ਕੋਲੇ ਪਾਇਆ ਪਿਆ, ਫਿਰ ਮੈਂ ਤਾਂ ਲੋਨ ਲੈਣਾ ਚੁੱਪ ਕਰਕੇ, 10 ਲੱਖ ਸਬਸਿਡੀ ਆ।
ਸਹੀ ਹੈ।
ਮੈਂ ਕਮਲਾ ਤਾਂ ਨਹੀਂ, ਪੜ੍ਹਿਆ ਲਿਖਿਆ ਮੈਂ ਹੈਗਾ ਬਾਈ, ਐਜੂਕੇਟਡ ਹੈਗਾ ਬਾਈ, ਠੀਕ ਹੈ। ਤੇ ਪੋਲੀਟੈਕਨੀਕਲਾਂ 'ਚ ਮੈਂ ਧੱਕੇ ਖਾਧੇ ਆ, ਦੁਨੀਆਦਾਰੀ ਮੈਂ ਬਥੇਰੀ ਹੰਡਾਈ ਆ, ਠੀਕ ਆ, ਪੁੱਠੇ ਸਿੱਧੇ ਕੰਮਾਂ 'ਚ ਮੈਂ ਜਾ ਆਇਆ, ਜੇਲ੍ਹਾਂ ਤੱਕ ਮੈਂ ਜਾ ਆਇਆ, ਦੁਨੀਆਦਾਰੀ ਮੰਨ ਕੇ ਸਾਰੀ ਦੇਖ ਲਈ ਆਪਾਂ।
ਹੂੰ।
ਕੋਈ ਆਹ ਗੱਲਾਂ ਤੁਹਾਨੂੰ ਕੈਮਰੇ ਮੂਹਰੇ ਬਹਿ ਕੇ ਨਹੀਂ ਕਹਿੰਦਾ, ਨਾਲੇ ਮੈਂ ਕਿਸੇ ਤੋਂ ਖਾਣੀ ਖੱਟਣੀ ਨਹੀਂ। ਹੁਣ ਪੇਜ ਬਣਾਇਆ, ਮੇਰੇ ਪੇਜ ਤੇ ਕੱਲੀ ਕੱਲੀ ਵੀਡੀਓ ਦੇਖ ਲਓ, ਮੈਂ ਕਿਸੇ ਨੂੰ ਐਂ ਨਹੀਂ ਕਹਿੰਦਾ ਮੇਰਾ ਬੱਚਾ ਸੇਲ ਆ ਜਾਂ ਆਹ ਸੇਲ ਆ।
ਹੂੰ।
ਹਾਂ, ਕੋਈ ਆਉਂਦਾ ਬੰਦਾ ਵਾਲੇ ਨੂੰ ਦਿਖਾ ਦਿੰਦਾ। ਜਿਵੇਂ ਹੁਣ ਬਾਈ ਵਰਗੇ ਆਏ ਸੀ ਆਪਣੇ ਕੋਲੇ, ਆਪਾਂ ਮੈਂ ਤੈਨੂੰ ਆਖਿਆ ਨਹੀਂ ਦਿਖਾਉਂਦੇ ਯਾਰ, ਆਪਾਂ ਨਹੀਂ ਦਿਖਾਏ ਹਨਾ, ਆਪਾਂ ਬਥੇਰਾ ਕੁਛ ਕਮਾ ਲਿਆ ਨਾ, ਪਰ ਨਹੀਂ ਦਿਖਾਏ।
ਹਾਂ ਹਾਂ।
ਪਰ ਲੋਕਾਂ ਨੂੰ ਆਹ ਚੀਜ਼ ਮੈਂ ਦਿਖਾਉਣਾ ਮੈਂ ਅੱਜ ਵੀ ਜੇ ਹੁਣ ਆਪਾਂ ਚੀਜ਼ ਦਿੱਤੀ, ਆਪਾਂ ਦੇ ਇੰਨੇ ਦੀ ਵੇਚਤੀ, ਉਹ ਨਵਾਂ ਬੰਦਾ ਐ ਸੋਚੂਗਾ ਯਾਰ ਮੈਂ ਲਵਾਂ ਕਿਵੇਂ ਯਾਰ, ਇਹ ਤਾਂ ਇੰਨੇ ਦੀ ਵੇਚੀ ਜਾਂਦਾ। ਉਹ ਤਾਂ ਵਿਚਾਰਾ ਪਹਿਲਾਂ ਹੀ ਡਰ ਜੂਗਾ ਯਾਰ।
ਸਹੀ ਹੈ। ਹਾਂ।
ਉਹਨੂੰ ਉੱਥੋਂ ਤੱਕ ਵਿਚਾਰੇ ਨੂੰ ਕਰੋ ਹੀ ਨਾ ਯਾਰ, ਉੱਥੋਂ ਤੱਕ ਉਹਦੀ ਦਿਮਾਗੀ ਸ਼ਕਤੀ ਨਾ ਕਮਜ਼ੋਰ ਕਰੋ। ਉਹਨੂੰ ਤਾਂ ਐਂ ਕਹਦੇ ਬਾਈ ਜੇ ਤੂੰ 10,000 ਨਹੀਂ ਲਾ ਸਕਦਾ ਤੂੰ 5 ਲਾ ਲਾ, ਜੇ ਤੂੰ 5 ਨਹੀਂ ਲਾ ਸਕਦਾ 2500 ਲਾ ਲਾ।
ਸਹੀ ਹੈ।
ਇਹਦਾ ਕਹਿਣਗੇ ਤੁਸੀਂ ਪਹਿਲਾਂ ਸ਼ੈੱਡ ਖੜਾ ਕਰਨਾ, ਸ਼ੈੱਡ 'ਚ ਮੁੜ ਕੇ ਤੁਸੀਂ ਜਾਨਵਰ ਪਾਉਣੇ ਆ, ਜਾਨਵਰ ਮੈਂ ਗਾਰੰਟੀ ਦਿੰਦਾ ਬਿਨਾਂ ਅਕਲ ਤੋਂ ਜਦੋਂ 150 ਪਾਲਣਗੇ ਮਰਨਗੇ।
ਹਾਂ। ਹੂੰ।
ਸ਼ੈੱਡ ਦਾ ਉੱਚਾ ਜਿਹਾ ਬਾਹਾਂ ਦੇਖਣਾ, ਵਧੀਆ ਰੱਸਾ ਲਮਕਾਉਣਾ, ਉੱਤੋਂ ਜਦੋਂ ਤੁਹਾਡੇ ਕਿਸ਼ਤਾਂ ਆਉਣਗੀਆਂ, ਜਦੋਂ ਤੁਹਾਡੇ 'ਤੇ ਵਿਆਜ ਪਊਗਾ, ਜ਼ਮੀਨ ਗਹਿਣਾ, ਉਹ 'ਤੇ ਲੌਂਕ ਜਿਓ।
ਉਹ ਤੇ ਲੌਕ ਜਾਓ, ਤੇ ਲੌਕ ਜਾਓ।
ਹਾਂ, ਉਹ 'ਤੇ ਲੌਂਕ ਜਿਓ, ਤੁਹਾਨੂੰ ਵਧੀਆ ਫਾਹਾ ਆਊਗਾ, ਤੁਹਾਡਾ ਪਰਿਵਾਰ ਰੋਊਗਾ ਤੇ ਪਿੰਡ ਹੱਸੂਗਾ।
ਹਾਂ ਯਾਰ, ਲੋਨ ਵਾਲੇ ਤਾਂ ਮੈਂ ਵੀ ਇੱਕ ਗੱਲ ਨੋਟ ਕਰੀ ਹੈ, ਤੇ ਕਹਿੰਦੇ 20 ਲੱਖ ਦਾ ਲੋਨ ਹੁੰਦਾ 100 ਬੱਕਰੀ ਦਾ।
ਹਾਂ ਹਾਂ
ਮੈਂ 20 ਲੱਖ ਦਿਉ, ਮੈਂ ਬੀਟਲ ਬੱਕਰੀਆਂ ਚੁਣੂ, ਕੋਈ ਮੈਨੂੰ ਦਵਾ ਦੇ, ਮੈਂ 20 ਉਸ ਬੰਦੇ ਨੂੰ ਜਿਹੜਾ ਮੈਨੂੰ 20 ਲੱਖ ਦੀਆਂ 100 ਬੱਕਰੀ ਦਵਾ ਦੂ, ਮੈਂ ਉਹਨੂੰ 20 ਲੱਖ ਹੋਰ ਦੇ।
ਹਾਂ ਹਾਂ। ਬੀਟਲ ਤਾਂ ਬਾਈ ਬਾਹਲੀ ਦੂਰ ਹੈ, 20 ਲੱਖ ਮੈਂ ਦਿੰਦਾ, ਭਾਵੇਂ ਮੈਨੂੰ ਪਿੰਡ ਚੋਂ ਬਾਸ਼ ਇਕੱਠੀ ਕਰਨੀ ਪੈ ਜੇ, ਕਿਉਂਕਿ ਮੈਂ ਤਾਂ ਸਾਡੇ ਤਾਂ ਪੰਜ ਛੇ ਗੁਰੂ ਘਰ ਆ, ਜੇ ਮੈਂ ਚਾਰ ਚਾਰ, ਹਾਂ ਵੀ 4-4 ਲੱਖ ਫੜ ਲੂੰ, ਮੈਂ 4-4 ਲੱਖ ਫੜ ਲੂੰ, ਕਿਉਂਕਿ ਮੈਨੂੰ ਪਤਾ 20 ਦਾ 40 ਮੇਰੇ ਗੁਰੂ ਘਰਾਂ ਨੂੰ ਬਣ ਜੂਗਾ, ਕੁਛ ਚੱਲ ਕੋਲੋਂ ਪਾਲਾਂਗੇ।
ਹਾਂ, ਅਗੇ 20 ਲੱਖ 'ਚ ਤੁਸੀਂ ਸ਼ੈੱਡ ਵੀ ਪਾ ਲਓ, 20 ਲੱਖ 'ਚ ਬੱਕਰੀਆਂ ਵੀ ਲੈ ਲਓ। ਹਾਂ
ਤੇ 20 ਲੱਖ ਮੈਂ ਇਕੱਠਾ ਕਰਕੇ ਦਿੰਦਾ, ਮੈਂ ਪਹਾੜੀ ਬੱਕਰੀਆਂ ਹੀ ਫੜਦਾ, ਬੀਟਲ ਤਾਂ ਬਾਹਲੀ ਉੱਚੀ ਰਹਿ ਗਈ ਬੱਕਰੀ, ਮੈਂ ਪਹਾੜੀ ਫੜਦਾ, ਪਹਾੜੀ 'ਚ ਹੀ ਮੈਨੂੰ ਪੂਰਾ ਕਰਦੇ ਕੋਈ।
ਹਾਂ, ਠੀਕ ਹੈ।
ਪਹਾੜੀ ਜਿਹੜੀ ਬਰਬਰੀ ਬੱਕਰੀ ਕਹਿ ਦਿੰਦੇ ਆ, ਚੰਗੀ ਜਾਤ ਦੀ ਬੱਕਰੀ ਲੈਂਦੇ ਆ, ਸੂਣ ਵਾਲੀ ਮੇਲੇ 'ਚ ਜਾ ਕੇ ਪੁੱਛੋ, ਮੇਲੇ ਵਾਲੀਆਂ ਬੱਕਰੀਆਂ ਫਾਰਮ ਵਾਲੀਆਂ ਦੂਰ ਹੈ।
ਹਾਂ।
ਫਾਰਮ ਵਾਲਾ ਐ ਇੱਕ ਗੱਲ ਮੇਰੀ ਹੋਰ ਆ, ਮੈਂ ਫਾਰਮ ਫਾਰਮ ਕਰੀ ਜਾਂਦਾ, ਫਾਰਮ ਉਹ ਨਹੀਂ ਹੁੰਦੇ ਬਾਈ ਜਿਹੜੇ ਮੇਰੇ ਵਰਗੇ ਮਕਾਨ ਪਾਈ ਫਿਰਦੇ ਆ।
ਹਾਂ,
ਫਾਰਮ ਉਹ ਵੀ ਆ ਜਿਹੜੇ ਸੂਆਂ ਤੇ ਬੱਕਰੀਆਂ ਚਾਰੀ ਜਾਂਦੇ ਆ, ਜਿਨ੍ਹਾਂ ਕੋਲੇ ਘੋੜੇ ਘੋੜੇ ਜੱਡੀਆਂ ਨਸਲਾਂ ਸਾਂਭੀਆਂ, ਉਹ ਵੀ ਫਾਰਮ ਹੈ।
ਸਹੀ ਹੈ। ਹਾਂ,
ਫਾਰਮ ਤਾਂ ਇੱਕ ਬੜਬੋਲੀ ਬੋਲੀ ਹੈ।
ਜਿੰਨਾ ਨਾਂ ਚੱਲਦੇ ਆ।
ਹਾਂ, ਇਹ ਤਾਂ ਬੜਬੋਲੀ ਹੈ, ਪਰ ਜਿਹਨਾਂ ਦੇ ਨਾਂ ਚੱਲਦੇ ਆ ਉਹ ਵੀ ਫਾਰਮ ਆਗੇ ਇੱਕ। ਉਹ ਸੂਇਆਂ ਤੇ ਚਾਰ ਕੇ ਆਪਾਂ ਨੂੰ ਦਿਖਾਉਂਦੇ ਵੀ ਅਸੀਂ ਐਂ ਚਾਰਦੇ ਆ, ਆਪਾਂ ਤਾਂ ਇਹਦੀ ਫਿਰ ਵੀ ਖਰਚੇ ਕਰੀ ਜਾਂਦੇ ਆ, ਹਨਾ।
ਖਰਚੇ ਕਰੀ ਜਾਂਦੇ।
ਹੁਣ ਜੇ ਗੱਲ ਬੱਕਰੀ ਦੀ ਆ ਗਈ, ਜੇ ਬੱਕਰੀ ਆਪਾਂ ਲੈ ਕੇ ਆਉਂਦੇ ਨਾ, ਬੱਕਰੀ ਘੱਟੋ ਘੱਟ ਬਰਬਰੀ ਵੀ ਲੈਂਦੇ ਨਾ ਚੰਗੀ ਬੱਕਰੀ, ਊਂ ਤਾਂ ਲੋਕ ਬਾਹਲੇ ਮੰਗੀ ਜਾਂਦੇ ਆ, ਪਰ ਜਾਤ ਦੀ ਬੱਕਰੀ ਕੱਢੇਗਾ 20,000 ਤੋਂ ਘੱਟ ਨਹੀਂ ਮਿਲਦੀ।
ਹੂੰ
ਹੁਣ ਤੂੰ 20,000 ਦੀ ਬੱਕਰੀ ਤੂੰ ਛੱਡ, ਤੂੰ 15 ਦੀ ਰੱਖ ਲਾ ਬੱਕਰੀ, 100 ਬੱਕਰੀ ਦਾ ਕਿੰਨਾ ਬਣ ਗਿਆ ਬਈ ਦੱਸ?
ਹੂੰ।
15 ਲੱਖ ਰੁਪਈਆ ਬਣ ਗਿਆ।
15 ਲੱਖ ਹੋ ਗਿਆ।
ਤੇ ਪਿੱਛੇ 5 ਬਰੀਡਰ ਪਏ ਆ ਪਤੰਦਰ, 100 ਬੱਕਰੀ ਮਗਰ 5 ਬਰੀਡਰ ਵੀ ਆ।
ਹਾਂ, 50,000 ਦਾ ਤਾਂ ਆਊ ਨਰਮ ਜਾ ਘੱਟੋ ਘੱਟ।
50 ਨਹੀਂ ਤਾਂ 30 ਦਾ ਰੱਖ ਲਾ, ਤੇ 5 5 1.5 ਲੱਖ ਰੁਪਈਆ ਉਹ ਲਾ ਲਾ, ਤੇ 16.5 ਲੱਖ ਹੋ ਗਿਆ।
ਹਾਂ, 1.5 ਲੱਖ ਦੇ ਹੋ ਗਏ, 16.5 ਲੱਖ ਹੋ ਗਿਆ।
1.5 ਲੱਖ ਫੇਰ ਛਾਲ ਮਾਰ ਦੇ, ਸੱਟ ਦੇ 1.5 ਲੱਖ ਰੁਪਈਆ, 15 ਲੱਖ ਹੀ ਰੱਖ ਲਾ ਆਪਣੇ।
ਹਾਂ
15 ਲੱਖ ਛੱਡ ਦੇ, ਤੂੰ 12 ਲੱਖ ਹੀ ਰੱਖ ਲਾ, 12 ਲੱਖ ਹੋ ਗਿਆ।
ਹਾਂ
12 ਲੱਖ ਦਾ ਤੁਹਾਡੇ ਜਾਨਵਰ ਆ ਗਏ ਜੀ। 5 ਤੋਂ 6 ਲੱਖ ਰੁਪਈਆ ਛੱਡ ਤੇ ਲੱਗੂ ਹੀ ਲੱਗੂਗਾ, ਕੋਈ ਤੋਪੇ ਤੜਾਲੇ ਵੱਧ ਸ਼ੱਕ ਦੀ ਲੱਗ ਜੇ, ਘਾਟਾ ਹੀ ਲੱਗਦਾ।
ਹਾਂ, ਸਹੀ ਹੈ।
ਠੀਕ ਆ। ਜਦੋਂ ਤੁਹਾਡਾ 15-16 ਲੱਖ ਰੁਪਈਆ 5-6 ਲੱਖ ਸ਼ੈੱਡ ਤੇ ਲੱਗ ਗਿਆ, 12 18 ਲੱਖ ਰੁਪਈਆ ਹੋ ਗਿਆ, ਰਹਿ ਗਿਆ 2 ਲੱਖ ਪਿੱਛੇ।
ਤੇ ਖਾਣ ਨੂੰ ਵੀ ਲਿਆਉਣਾ ਉਹਨਾਂ ਨੂੰ।
ਉਸ ਤੋਂ ਬਾਅਦ ਖਾਣ ਨੂੰ ਵੀ ਲਿਆਉਣਾ ਤੁਸੀਂ, ਫਿਰ ਬੱਕਰੀਆਂ ਤੁਹਾਡੀਆਂ ਸੂਣਗੀਆਂ, ਵਿੱਚੋਂ ਮਰਨਗੀਆਂ ਵੀ, ਫਿਰ ਠੀਕ ਆ, ਫਿਰ ਤੁਹਾਨੂੰ ਸਬਸਿਡੀਆਂ ਵੀ ਸਾਰਾ ਕੁਝ ਆਉਂਦਾ।
ਹਾਂ।
ਫਿਰ ਜਦੋਂ ਕਿਸ਼ਤਾਂ ਭਰੋਗੇ ਪਤੰਦਰੋਂ 1.25 ਰੁਪਈਆ 1.5 ਰੁਪਈਆ ਉਹਨੇ ਵਿਆਜ ਦਾ ਮਾਰਨਾ। ਤੇ ਜੇ ਤੁਹਾਡਾ 10 ਲੱਖ ਸਬਸਿਡੀ ਦਿੱਤੀ ਹੈ, 10 ਲੱਖ ਲੋਨ ਤੁਹਾਡਾ ਹੈਗਾ, ਉਹ ਸਿੱਧੀ ਗੱਲ ਆ ਵੀ 1 ਲੱਖ 1.25 ਲੱਖ ਦਾ ਉਹਦਾ ਵਿਆਜ ਹੀ ਹੋ ਗਿਆ ਸਾਲ ਦਾ।
ਹੂੰ। ਹਾਂ,
10 ਲੱਖ ਦਾ 1.25 ਲੱਖ ਦਾ ਵਿਆਜ ਹੀ ਬਣਦਾ। ਚਲੋ ਆਪਾਂ ਘੱਟ ਪੜ੍ਹੇ ਲਿਖੇ ਹਾਂ, ਅੰਦਾਜ਼ਾ ਬਾਈ ਵਰਗੇ ਲਾ ਲੈਣਗੇ ਜਿਹੜੇ ਪੜ੍ਹੇ ਲਿਖੇ ਹੈਗੇ ਆ, ਸੂਝਵਾਨ ਜਿਹੜੇ ਸੋਚੀ ਜਾਂਦੇ ਸੀ ਲੋਨ ਲੈਣਾ।
ਸਹੀ ਗੱਲ ਹੈ।
ਹੁਣ 5 ਸਾਲਾਂ ਦੇ ਵਿੱਚ ਕਿਸ਼ਤਾਂ ਪੇ ਕਰਨੀਆਂ ਤੁਸੀਂ, ਤੁਹਾਡੇ ਜਾਨਵਰ ਨਾ ਜਾਣੇ ਮਰ ਜਾਣ, ਨਾ ਜਾਣੇ ਕਰ ਜਾਣ, ਨਾ ਜਾਣੇ ਤੁਸੀਂ ਕਾਮਯਾਬ ਹੈਗੇ ਆ ਕਿ ਹੈ ਨਹੀਂ, ਉਹ ਚਲੋ ਬਾਅਦ ਦੀਆਂ ਗੱਲਾਂ ਰਹਿ ਜਾਂਦੀਆਂ ਗੀਆਂ, ਆਖਣਗੇ ਤੁਸੀਂ ਕਿਵੇਂ ਹੋਏ ਬੈਠੇ ਆ। ਉਹ ਮਿਹਨਤ ਆ ਭਰਾਵਾ ਅਗਲੇ ਦੀ, ਕਿਉਂਕਿ ਨਵਾਂ ਬੰਦਾ ਨਹੀਂ ਇੰਨੇ ਜਾਨਵਰ ਸਾਂਭ ਸਕਦਾ।
ਹੂੰ। ਨਹੀਂ ਸਾਂਭ ਸਕਦਾ, ਬਹੁਤ ਔਖਾ, ਬਹੁਤ ਬਹੁਤ ਹੋ ਜਾਂਦਾ 100।
100 ਜਾਨਵਰ ਮੈਂ ਨਹੀਂ, ਮੈਥੋਂ ਨਹੀਂ ਸਾਂਭਦੇ 100 ਜਾਨਵਰ, ਮੇਰਾ ਜੀਅ ਨਹੀਂ ਕਰਦਾ ਯਾਰ ਸਾਂਭਣ ਨੂੰ, ਨਹੀਂ ਸਾਂਭਦਾ।
ਹਾਂ
ਫਿਰ ਉਸ ਤੋਂ ਬਾਅਦ ਉਹਨਾਂ ਦੇ ਖਾਣ ਦੀ ਮੈਨੇਜਮੈਂਟ ਰੱਖ ਲਾ ਤੂੰ।
ਹਾਂ,
ਜੇ ਇੱਕ ਬੱਕਰੀ ਰੋਜ਼ ਦੇ 100 ਰੁਪਈਆ ਵੀ ਖਾਂਦੀ ਆ ਤੇ 100 ਬੱਕਰੀਆਂ ਆ ਗਈਆਂ, 10,000 ਰੁਪਈਆ ਖਰਚਾ ਪੈਂਦਾ,
10,000 ਖਾ ਗਿਆ, ਪੰਜ ਹੀ ਰੱਖ ਲਾ ਤੂੰ ਡੇਲੀ ਦਾ।
50,000 ਖਰਚਾ ਪੈਂਦਾ ਆ, 5,000 ਖਰਚਾ ਪੈਂਦਾ ਰੋਜ਼ ਦਾ, 5,000 ਤੇ ਮਹੀਨੇ ਦਾ 1.5 ਲੱਖ ਬਣ ਗਿਆ।
ਹਾਂ, 1.5 ਲੱਖ ਹੋ ਗਿਆ।
1.5 ਲੱਖ ਛੱਡ ਦੇ ਤੂੰ ਲੱਖ ਲਾ ਲਾ, ਲੱਖ ਛੱਡ ਦੇ ਤੂੰ 50,000 ਲਾ ਲਾ, 50,000 ਤਾਂ 100 ਬੱਕਰੀ ਦਾ ਖਰਚਾ ਬਾਹਰ ਜੇ ਫਾਰਮ 'ਚ ਜਾ ਰਹੇਗਾ ਤਾਂ ਬਣਦਾ 1.5 ਲੱਖ ਤੋਂ 50,000 ਹੀ ਲਾ ਲਾ, ਲੱਖ ਵੀ 50,000 ਡੇਢ ਦੀ ਵੀ ਛੱਡ ਦੇ ਬਾਜ, ਲੱਖ ਦੀ 50,000 ਰੁਪਈਆ 100 ਬੱਕਰੀ ਦਾ ਖਰਚਾ ਹੈ ਖਾਣ ਖਾਣ ਦਾ, ਚੀਕ ਨਿਕਲ ਜਾਂਦੀ ਹੈ ਬਾਈ।
ਹਾਂ ਹਾਂ ਹਾਂ, ਠੀਕ, ਸਹੀ ਹੈ।
ਵੱਡੀਆਂ ਗੱਲਾਂ ਕਰਨੀਆਂ ਸੌਖੀਆਂ, ਵੱਡੇ ਪੱਧਰ ਤੇ ਮਿਹਨਤ ਲੈ ਕੇ ਜਾਂਦੀ ਹੁੰਦੀ ਆ। ਹੁਣ ਜੇ ਮੈਂ ਕਹਾਂ ਵੀ ਮੈਂ ਵੱਡੇ ਪੱਧਰ ਤੇ ਮਿਹਨਤ, ਮੈਂ ਇਹਦੀ ਕੱਖ ਨਹੀਂ।
ਹੂੰ,
ਜੇ ਮੈਂ ਸਿੱਖਿਆ ਲੋਕਾਂ ਤੋਂ ਗੱਲਾਂ ਸਿੱਖਿਆ, ਇਹ ਤੇ ਜਾਨਵਰ ਜੂਨਵਰ ਤਾਂ ਬਣਨਗੇ।
ਸਹੀ ਹੈ।
ਜੇ ਮੈਂ ਸਾਂਭੂ ਆਣਾ, ਮੇਰਾ ਜਵਾਕ ਵੱਡਾ ਹੋਊਗਾ ਕੋਈ 20-25 ਸਾਲਾਂ ਦਾ, ਉਦੋਂ ਜਾ ਕੇ ਜਾਨਵਰ ਕਿਤੇ ਨਾ ਵੱਜਣ ਲੱਗੂਗਾ ਵੀ ਇਹ ਮੱਟ ਦਾਦੂ ਵਾਲੇ ਦੀ ਲੈਣ ਆ ਜਾਂ ਫਲਾਨਾ।
ਸਹੀ।
ਫੇਰ ਵੀ ਪਿਛੋਕੜ ਫਲਾਨੇ ਦੇ ਵੱਜਣਾ।
ਹਾਂ, ਟਾਈਮ ਲੱਗਦਾ।
ਟਾਈਮ ਲੱਗਦਾ, ਇਹ ਗੱਲਾਂ 'ਚ ਨਾ ਆਇਆ ਕਰੋ। ਪੇਜ ਤੇ ਮੈਂ ਹੋਰ ਪੇਜ ਕਿਉਂ ਬਣਾਇਆ ਭਰਾਵਾ?
ਹੂੰ
ਪੇਜ ਮੈਂ ਇਸੇ ਗੱਲੋਂ ਬਣਾਇਆ, ਨਵੇਂ ਬੰਦੇ ਬਹੁਤ ਫੋਨ ਕਰਦੇ ਸੀਗੇ। ਚਲੋ ਮੇਰੇ ਜਾਨਵਰ ਆ ਯਾਰ, ਹੁਣ ਮੈਂ ਆਪਦੇ ਫਾਰਮ 'ਚੋਂ ਦਿੰਦਾ, ਮੇਰਾ ਰੇਟ ਆਪਦਾ ਹਨਾ, ਲੈ ਕੇ ਜਾਣਾ ਕੋਈ ਲੈ ਜੇ, ਨਹੀਂ ਲੈ ਕੇ ਜਾਣਾ ਨਾ ਲੈ ਕੇ ਜਾਵੇ।
ਹੂੰ
ਮੇਰੇ ਕੋਲ ਤਾਂ ਚਲੋ ਚੱਲੀ ਜਾਂਦਾ, ਜਿਵੇਂ ਸੈਟਅਪ ਚੱਲੀ ਜਾਂਦਾ। ਪਰ ਮੈਂ ਪੇਜ ਬਣਾਇਆ ਸੀ, ਪੇਜ ਐਂ ਬਣਾਇਆ ਸੀ ਵੀ ਪੇਜ ਦੇ ਵਿੱਚ ਜਾਣਕਾਰੀ ਤੋਂ ਬਿਨਾਂ ਸਾਨੂੰ ਕੁਝ ਨਹੀਂ ਮਿਲਣਾ।
ਕੁਛ ਨਹੀਂ ਮਿਲਣਾ। ਸਹੀ ਹੈ।
ਲਾਲਚ ਨਾ ਦੇਖੂਗਾ, ਤੁਹਾਨੂੰ ਜਾਣਕਾਰੀ ਦੇਖੋ, ਰੁੱਖੀਆਂ ਗੱਲਾਂ ਦੇਖਣਗੀਆਂ।
ਹੂੰ
ਮੈਂ ਟੰਗ ਟੰਗ ਮਾਰੂੰਗਾ ਜਿਹੜਾ ਮੈਨੂੰ ਲੱਗ ਗਿਆ ਵੀ ਉਹ ਧੋਖੇ ਕਰੀ ਜਾਂਦਾ, ਮੈਂ ਨਹੀਂ ਛੱਡਦਾ।
ਸਹੀ ਹੈ।
ਮੈਂ ਨਾ ਕਿਸੇ ਤੋਂ ਕੁਝ ਲੈਣਾ, ਨਾ ਆਪਾਂ ਦੇਣਾ ਕਿਸੇ ਦਾ ਕੁਛ।
ਸਹੀ।
ਮੈਂ ਹੁਣ ਮੈਨੂੰ ਕਈ ਵਾਰੀ ਕਹਿੰਦੇ ਆ ਕਿ ਤੂੰ ਰਾਜਵੀਰ ਬਰਾੜ ਦੇ ਟ੍ਰੇਨਿੰਗ ਤੇ ਜਾਂਦਾ ਹੁੰਦਾ, ਉਹ ਤੇਰਾ ਯਾਰ ਆ, ਉਹ ਵੀ ਟ੍ਰੇਨਿੰਗ ਲਵਾਉਂਦਾ। ਮੈਂ ਕਿਹਾ ਜਿੱਦੇ ਮੈਨੂੰ ਉਹਦਾ ਮਾੜਾ ਦੇਖ ਗਿਆ, ਮੈਂ ਉਹਨੂੰ ਟੰਗ ਦੂੰਗਾ।
ਹੂੰ
ਫਿਰ ਉਹ ਬੰਦਾ ਥੋੜ੍ਹੀ ਆ ਜਿਹਦੇ ਨਾਲ ਬਹਿ ਕੇ ਖਾਂਦੇ ਪੀਂਦੇ ਆ, ਯਾਰੀਆਂ ਲਾ ਰੱਖੀਆਂ ਤੇ ਤੁਹਾਡੇ ਉਹਦੇ ਨਾਲ ਤੁਸੀਂ ਰਹਿੰਦੇ ਆ ਤੇ ਉਹ ਮੈਲਾ, ਫਿਰ ਤਾਂ ਮੈਲੇ ਤਾਂ ਆਪਾਂ ਵੀ ਹੋਵਾਂਗੇ ਹਨਾ।
ਹੂੰ
ਇਹ ਲੋਕਾਂ ਦਾ ਦੁਨੀਆਂਦਾਰੀ ਆ, ਪਰ ਮੈਂ ਕਹਿੰਦਾ ਦੁਨੀਆਂਦਾਰੀ ਤੋਂ ਵੱਖ ਚੱਲਣਾ ਪੈਣਾ।
ਸਹੀ ਹੈ। ਲੈ ਵੀ ਦੋਸਤੋ, ਵੀਡੀਓ ਫਿਰ ਬਾਹਲੀ ਲੰਮੀ ਹੁੰਦੀ ਜਾਂਦੀ ਹੈ। ਜੇ ਤੁਸੀਂ ਹੋਰ ਵੀਡੀਓ ਰਾਜਵੀਰ ਦੀਆਂ ਗੱਲਾਂ ਸੁਣਨੀਆਂ ਤਾਂ ਇਹਦਾ ਆਪਦਾ ਪੇਜ ਫੋਲੋ ਕਰ ਲਓ।
ਹਾਂ,
ਜ਼ਿਆਦਾ ਤੁਹਾਨੂੰ ਉਹ 'ਤੇ ਮਿਲਣੇ ਆ, ਕਿਉਂਕਿ ਸਾਡੇ ਵਰਗਿਆਂ ਤਾਂ ਆਉਣਾ ਹੁੰਦਾ ਕਦੇ ਕਵਾਲ 6 ਮਹੀਨਿਆਂ ਤੋਂ ਸਾਲ ਤੋਂ। ਤੇ ਜੇ ਤੁਸੀਂ ਨਿੱਤ ਦੀਆਂ ਇਹਨਾਂ ਦੀਆਂ ਗੱਲਾਂ ਦੇ ਸੁਣਨ ਦਾ ਸਵਾਦ ਲੈਣਾ ਹੈ ਤਾਂ ਦੱਸੀ ਬਈ ਆਪਣਾ ਪੇਜ।
ਜਿਹੜਾ ਮੈਂ ਤੁਹਾਨੂੰ ਜਿਹੜਾ ਮੇਰਾ ਪੇਜ ਆ ਨਾ, ਜੇ ਮੇਰੇ ਮੈਂ ਕੀ ਕਰਨਾ, ਮੈਂ ਡੇਲੀ ਦਾ ਕੋਈ ਮਸਕਾ ਲਾ ਕੇ ਵੀਡੀਓ ਨਹੀਂ ਪਾਉਂਦਾ।
ਹੂੰ
ਮੈਂ ਉਹ ਪਾਉਣੀ ਆ, ਜੇ ਮੈਂ ਹੁਣ ਆਪਦੇ ਬੱਕਰੇ ਦੀ ਮੋਕ ਲੱਗੀ ਪਈ ਹੈ, ਜੇ ਧੋਈ ਜਾਂਦਾ, ਮੈਂ ਦੱਸੂਗਾ ਵੀ ਆ ਧੋ ਯਾਰ ਇਹਨੂੰ, ਇੱਥੋਂ ਧੋਣੀ ਪਊਗੀ।
ਸਹੀ
ਠੀਕ ਆ, ਆਪਾਂ ਆਪਦੇ ਪੇਜ ਤੇ ਪਾਉਣੀ ਹੈ ਰਿਅਲਟੀ, ਨਾ ਕੋਈ ਲਾਉਣੀ ਆ ਉਹਦੇ 'ਚ ਕਰੀਮ, ਨਾ ਫੇਅਰ ਲਵਲੀ, ਨਾ ਕੋਈ ਪਾਰਲਰ ਵਾਲੇ 'ਚ ਜਾਣਾ, ਨਾ ਕੋਈ ਆਪਾਂ ਐਡਿਟ ਸ਼ੈਡਿਟ ਕਰਨੀ ਆ।
ਸਹੀ ਹੈ।
ਆਪਾਂ ਪਾਉਣੀ ਹੈ ਰਿਅਲਟੀ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਨਵਰ ਰੱਖਦਾ ਕੋਈ, ਹੁਣ ਜੇ ਮੈਂ ਟ੍ਰੇਨਿੰਗ ਕਹਿੰਦਾ, ਅਗਲਾ ਕਹਿੰਦਾ ਬਾਈ ਤੁਸੀਂ ਆਪਦੇ ਟ੍ਰੇਨਿੰਗ ਫਾਰਮ 'ਚ ਲਵਾ ਲਿਆ ਕਰੋ। ਫਿਰ ਮੈਂ ਕਿਹਾ ਲੋਕਾਂ 'ਚ ਤੇ ਮੇਰੇ 'ਚ ਫਰਕ ਕੀ ਰਹਿ ਗਿਆ?
ਹੂੰ
ਫਰਕ ਕੀ ਰਹਿ ਗਿਆ? ਹੁਣ ਲੋਕ ਕੀ ਕਰਦੇ, ਕਈ ਬੰਦੇ ਤਾਂ ਗਰੁੱਪ ਬਣਾ ਰੱਖੇ ਆ, ਗਰੁੱਪ ਬਣਾ ਕੇ ਕੀ ਕਰਦੇ ਆ, ਕਹਿੰਦੇ ਆ ਵੀ 1000 ਰੁਪਏ ਮਹੀਨੇ ਦਾ ਪਾਈ ਚਲੋ, ਜੇ 50 ਬੰਦੇ 200 ਬੰਦਾ ਜੁੜ ਗਿਆ, 1000 ਰੁਪਏ ਮਹੀਨੇ ਦਾ 2 ਲੱਖ ਬਣ ਗਿਆ ਬਾਈ।
ਹੂੰ
ਵੀ ਇਹ ਇੱਕ ਬੰਦੇ ਨੂੰ 1000 ਰੁਪਏ ਕੋਈ ਵੱਡੀ ਗੱਲ ਨਹੀਂ।
ਸਹੀ ਹੈ।
ਅਗਲਾ ਕਹਿੰਦਾ ਪਾ ਦਿੰਦਾ ਯਾਰ, ਤੇ ਗਰੁੱਪ 'ਚ ਟ੍ਰੇਨਿੰਗਾਂ ਦੇਈ ਜਾਂਦੇ ਆ।
ਹੂੰ
ਮੈਂ ਕਹਿੰਦਾ ਯਾਰ ਆਪਾਂ ਨੂੰ ਤਾਂ 1000 ਦੀ ਨਹੀਂ, ਪੰਜੇ ਦੀ ਕਾਸੇ ਦੀ ਲੋੜ ਨਹੀਂ। ਪੇਜ ਆਪਣਾ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰਿਆ ਕਰੋ ਤੇ ਫੋਨ ਕਰ ਦਿਆ ਕਰੋ ਬਾਈ ਆਹ ਚੀਜ਼ ਤੇ ਵੀਡੀਓ ਪਾ ਦੇ। 2 ਦਿਨਾਂ ਨੂੰ ਪਾਦਾ, 5 ਦਿਨਾਂ ਨੂੰ ਪਾਦਾ, 10 ਦਿਨਾਂ ਨੂੰ ਪਾਦਾ, ਕਿਉਂਕਿ ਟਾਈਮ ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਪਾਵਾਂਗੇ। ਤੇ ਜਿੱਦੇ ਤੁਹਾਡੇ ਨਾਲ ਕੋਈ ਰੜਕਦਾ ਹੋਇਆ ਉਹਨੂੰ ਸ਼ੇਅਰ ਕਰ ਦਿਆ ਕਰੋ ਚੁੱਪ ਕਰਕੇ।
ਸਹੀ ਹੈ।
ਪੇਜ ਆਪਣਾ ਰਾਜਵੀਰ ਮੱਟ ਦਾਦੂ ਵਾਲਾ, ਠੀਕ ਹੈ।
ਹੂੰ
ਨੰਬਰ ਤੁਹਾਨੂੰ ਪਤਾ ਹੀ ਹੈ, 9050 212075। ਪੇਜ ਫੋਲੋ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ। ਜਿਹੜਾ ਮੇਰੀ ਵੀਡੀਓ ਵੇਖਦਾ, ਮੈਂ ਬਸ ਆਹ ਤਾਂ ਆਪਾਂ ਮਿਹਨਤ ਹੀ ਕਰਦੇ ਹਾਂ ਵੀ ਸ਼ੇਅਰ ਕਰਿਆ ਕਰੋ।
ਸਹੀ ਹੈ।
ਸ਼ੇਅਰ ਕਰਨਗੇ ਚਾਰ ਬੰਦਿਆਂ ਤੱਕ ਪਹੁੰਚੂ, ਕੋਈ ਧੋਖਾਧੜੀ ਤੋਂ ਬਚੂਗਾ ਯਾਰ।
ਹਾਂ, ਲੈ ਵੀ ਦੋਸਤੋ, ਤੇ ਕਰਿਓ ਫੋਲੋ ਬਾਈ ਦੇ ਪੇਜ ਨੂੰ ਰਾਜਵੀਰ ਮੱਟ ਦਾਦੂ ਦੇ ਨਾਂ ਤੇ।
ਹਾਂ ਹਾਂ
ਆਪਣਾ ਡਿਸਕ੍ਰਿਪਸ਼ਨ 'ਚ ਲਿੰਕ ਵੀ ਪਿਆ ਪੇਜ ਦਾ, ਉਹ 'ਤੇ ਵੀ ਜਾ ਕੇ ਕਲਿੱਕ ਕਰਕੇ ਫੋਲੋ ਕਰ ਸਕਦੇ ਹੋ। ਗੱਲਾਂ ਕਿਵੇਂ ਲੱਗੀਆਂ ਕਮੈਂਟਾਂ ਦੇ ਵਿੱਚ ਦੱਸਿਓ। ਹੋਰ ਗੱਲਬਾਤ ਕਰਨੀ ਇਹਨਾਂ ਦਾ ਫੋਨ ਨੰਬਰ ਚੱਲੀ ਜਾਂਦਾ ਸਕਰੀਨ ਤੇ, ਉਹਦੇ ਤੇ ਗੱਲਬਾਤ ਕਰ ਸਕਦੇ ਹੋ। ਤੇ ਰਾਜਵੀਰ ਬਾਈ, ਬਹੁਤ ਬਹੁਤ ਧੰਨਵਾਦ।
ਹਾਂਜੀ।